ਕੀ ਕਰੀਏ ਸੱਚੀ, ਮਸਾਂ ਤਾਂ ਮੁੰਡਾ ਵਿਆਹਿਆ ਸੀ। ਪਹਿਲਾਂ ਤਾਂ ਹੱਥ ਬੰਨ੍ਹ ਬੰਨ੍ਹ ਕੇ ਵੀ ਜੇ ਸਾਕ ਹੋ ਜੇ, ਵਿਆਹਿਆ ਜਾਵੇ ਤਾਂ ਕੋਈ ਸੁੱਖ ਹੋ ਜੇ, ਆਪਦਾ ਘਰ ਬਾਰ ਸਾਂਭ ਲੇ। ਕਿਹੜਾ ਭਾਈ ਜੇ ਹੁਣ ਵਿਆਹ ਲਿਆ ਤਾਂ ਹੁਣ ਉਹੀ ਗੱਲ ਵਾਂਗੂ ਨੌਕਰੀ ਦੀਆਂ ਭੁੱਖੀ ਹੈਗੀ, ਜਾ ਕੇ ਚੰਡੀਗੜ੍ਹ ਬਹਿ ਗਈ। ਨਾ ਤਾਂ ਹੁਣ ਮੈਥੋਂ ਘਰੇ ਕੰਮ ਹੋਵੇ, ਨਾ ਮਾਲ ਪਸ਼ੂ ਸਾਂਭੇ। ਆ ਮੁੰਡੇ ਨੂੰ ਆਉਣ ਦੇ, ਮੈਂ ਤਾਂ ਮੁੰਡੇ ਨੂੰ ਕਹਿਨੀ ਆ ਵੀ ਭਾਈ ਕੋਈ ਆਪਦੀ ਕੰਮ ਵਾਲੀ ਲਾ ਭਾਈ, ਮੈਥੋਂ ਨਹੀਂ ਤੇਰੇ ਨੀਰੇ ਚਾਰੇ ਪੈਂਦੇ, ਸਾਰਾ ਕੰਮ ਮੈਥੋਂ ਨਹੀਂ ਬਣਦਾ।
ਬੇਬੇ, ਨੀਰਾ ਪਾਤਾ ਮੱਝਾਂ ਨੂੰ?
ਵੇ ਭਾਈ ਕੀ ਪਾਤਾ ਨੀਰਾ? ਤੂੰ ਤਾਂ ਭਾਈ ਨਾ ਤਾਂ ਨੀਰਾ ਪਾਉਣਾਗਾ, ਨਾ ਕੋਈ ਭਾਈ ਉਹਨਾਂ ਦਾ ਗੋਹਾ ਗਾਹਾ ਟਾਲੇ, ਨਾ ਮੈਂ ਕੁਛ ਨਹੀਂ ਕਰਦਾ। ਉਹੀ ਗੱਲ ਵਾਂਗੂ ਚੱਲ ਉਹ ਤਾਂ ਚੰਡੀਗੜ੍ਹ ਵਗ ਗਈ, ਮੈਨੂੰ ਤਾਂ ਐਂ ਸੀ ਵੀ ਕੋਈ ਵਿਆਹ ਕੇ ਮੈਨੂੰ ਮੇਰੀ ਜਾਨ ਨੂੰ ਸੁੱਖ ਹੋਊਗਾ। ਕਿਹੜਾ ਸੁੱਖ ਹੋਣਾ ਸਮਾਂ ਭਾਈ, ਉਦੋਂ ਵੀ ਔਖੀ ਹੋ ਗਈ।
ਬੇਬੇ, ਉਹ ਮੇਰੀ ਕਿਹੜਾ ਉਹ ਮੰਨਦੀ ਹੈਗੀ? ਉਹ ਚੰਡੀਗੜ੍ਹ ਵਗੀ। ਮੈਂ ਤੈਨੂੰ ਐਂ ਆਖਿਆ ਸੀਗਾ, ਮੈਂ ਕਿਹਾ ਤੂੰ ਮੈਨੂੰ ਵੀ ਚੰਡੀਗੜ੍ਹ ਨਾਲ ਹੀ ਲੈ ਜਾ, ਮੈਨੂੰ ਤਾਂ ਲੈ ਕੇ ਨਹੀਂ ਗਈ, ਦੇਖ ਲੈ ਉਹ।
ਜਿਆਦਾ ਭਾਈ ਫਿਰ ਜੇ ਤੈਨੂੰ ਨਾਲ ਲੈ ਜਾਂਦੀ, ਤੂੰ ਗਾਹਾਂ ਮੈਨੂੰ ਭਾਈ ਆ ਮਾਂ ਨੂੰ ਨਾਲ ਲੈ ਜਾਂਦਾ। ਹੁਣ ਕੱਲੀ ਬਾਗੀ, ਆਪਾਂ ਤਾਂ ਦੋਨੇ ਮਾਂ ਪੁੱਤ ਉਹੋ ਜਿਹੇ ਦੇ ਉਹੋ ਜਿਹੇ ਰਹਿ ਗਏ ਤੇ ਘਰੇ ਬਸ ਗੋਹਾ ਸਿੱਟਣਾ ਤੇ ਨੀਰਾ ਪਾਉਣ ਜੋਕਰੀ ਰਹਿ ਗਏ।
ਬੇਬੇ, ਉਹ ਚੰਡੀਗੜ੍ਹ ਤਾਂ ਪੜ੍ਹੇ ਲਿਖੇ ਰਹਿੰਦੇ ਨੇ, ਆਪਾਂ ਤਾਂ ਦੋਨੇ ਅਨਪੜ੍ਹ ਆਂ, ਆਪਾਂ ਤਾਂ ਪਿੰਡ 'ਚ ਰਹਿਣ ਵਾਲੀ ਆ। ਉਹ ਜਿਹੜੇ ਕੰਮ ਕਰੂਗੀ ਦਫ਼ਤਰਾਂ 'ਚ, ਆਪਾਂ ਨੂੰ ਉੱਥੇ ਕੌਣ ਲਾਉਂਦਾ ਹੈਗਾ? ਉਹ ਤਾਂ ਪੜ੍ਹੀ ਲਿਖੀ ਸੀ, ਉਹ ਤਾਂ ਕਿਸੇ ਨੌਕਰੀ ਤੇ ਲੱਗ ਜੂਗੀ।
ਨੌਕਰੀ ਤਾਂ ਪੁੱਤ ਲੱਗ ਜੂਗੀ, ਦਫ਼ਤਰਾਂ 'ਚ ਲੱਗ ਜੂਗੀ। ਉਹ ਜਿਹਾ ਕੋਈ ਆਪਣੇ ਵੀ ਕੋਈ ਅਨਪੜ੍ਹ ਵਾਲਾ ਕੰਮ ਹੋਊਗਾ ਉੱਥੇ ਕੋਈ, ਉਹ ਆਪਣਾ ਛੋਟਾ ਕੰਮ ਆਪਾਂ ਨੂੰ ਮਿਲ ਜਾਂਦਾ।
ਉਹ ਬੇਬੇ, ਉਹ ਅਨਪੜ੍ਹਾਂ ਵਾਲਾ ਕੰਮ ਹੁਣ ਹੈ ਤਾਂ ਹੈਗਾ ਆਪਣੇ ਕੋਲੇ, ਮੱਝਾਂ ਨੂੰ ਆਪਾਂ ਨੀਰਾ ਪਾ ਲੈਂਦੇ ਆ, ਚੋ ਕੇ ਦੁੱਧ ਡੈਰੀ 'ਚ ਪਾ ਆਉਂਦੇ ਆ, ਆਪਣੇ ਖਾਣ ਪੀਣ ਜੋਗੇ ਬਣ ਜਾਂਦੇ ਨੇ। ਆਪਾਂ ਨੇ ਚੰਡੀਗੜ੍ਹ ਤੋਂ ਕੀ ਲੈਣਾ? ਆਪਣੀ ਚੰਡੀਗੜ੍ਹ ਇੱਥੇ ਹੀ ਚੰਡੀਗੜ੍ਹ ਹੈ ਆਪਣੀ ਤਾਂ।
ਬਣ ਤਾਂ ਚੰਡੀਗੜ੍ਹ ਤਾਂ ਪੁੱਤ ਹੈਗੇ ਨੇ। ਹੁਣ ਭਾਈ ਮੈਥੋਂ ਤਾਂ ਨਹੀਂ, ਮੇਰੀ ਸੁਣ ਲੈ ਗੱਲ, ਜਾਂ ਤਾਂ ਭਰਾਵਾ ਮੈਸਾਂ ਵੇਚ ਦੇ।
ਬੇਬੇ, ਮੈਸਾਂ ਕਿਹੜੀਆਂ ਨੇ ਆਪਣੇ? ਤਿੰਨ ਤਾਂ ਡੰਗਰ ਨੇ ਆਪਣੇ ਕੋਲੇ। ਤੂੰ ਕਹਿ ਕਹਿ ਕੇ ਪਹਿਲਾਂ 7-8 ਮੱਝਾਂ ਸੀਗੀਆਂ, ਪਹਿਲਾਂ ਮੱਝਾਂ ਬਕਿਆਤੀਆਂ, ਫਿਰ ਆਪਣਾ ਜੀ ਕਿਵੇਂ ਲੱਗੂਗਾ? ਆਪਾਂ ਕੀ ਕੰਮ ਕਰਾਂਗੇ ਫਿਰ?
ਜੀ ਤਾਂ ਫਿਰ ਨਹੀਂ ਲੱਗਦਾ। ਫਿਰ ਐ ਕਰ ਭਾਈ, ਜੇ ਨਹੀਂ ਵੇਚਣੀਆਂ ਫਿਰ ਪੁੱਤ ਬਣ ਕੇ ਨਾ ਇੱਕ ਕੋਈ ਕੰਮ ਵਾਲੀ ਭਾਲ ਲਾ, ਕੰਮ ਵਾਲੀ ਲਾ ਲਾ।
ਬੇਬੇ, ਕੰਮ ਵਾਲੀ ਆਪਣੇ ਕੌਣ ਲੱਗੂਗੀ ਹੁਣ?
ਕਿਉਂ ਭਾਈ, ਲੱਗਣੀ ਕਿਉਂ ਨਹੀਂ? ਆਪਾਂ ਪੈਸੇ ਦੇਣੇ ਆ, ਪੈਸੇ ਦੇਣੇ ਪਾਰ ਲੰਘਣਾਗਾ, ਲੱਗਣੀ ਕਿਉਂ ਨਹੀਂ?
ਬੇਬੇ, ਤੂੰ ਤਾਂ ਜਮੀ ਕਮਲੀ ਹੋ ਗਈ। ਉਹ ਆਪਾਂ ਨੂੰ ਚੰਡੀਗੜ੍ਹ ਤੋਂ ਪੈਸੇ ਭੇਜਦੀ ਐ, ਉਹ ਜੇ ਆਪਾਂ ਉਹੀ ਕੰਮ ਵਾਲੀ ਨੂੰ ਦੇਈਏ ਫਿਰ ਉਹਦਾ ਜਾਣ ਦਾ ਕੀ? ਫਿਰ ਆਪਾਂ ਉਸੇ ਨੂੰ ਰੱਖ ਲੈਂਦੇ ਫਿਰ ਤਾਂ।
ਰੱਖਦਾ ਭਾਈ, ਹੁਣ ਉਹ ਤਾਂ ਪੜ੍ਹੀ ਐ, ਉਹ ਤਾਂ ਹੁਣ ਸ਼ਹਿਰ 'ਚ ਫਿਰ ਸ਼ਹਿਰ 'ਚ ਹੀ ਰਹੂਗੀ ਪੁੱਤ ਆਪਣੇ ਕੋਲੇ। ਭਲਾ ਨਾ ਤਾਂ ਉਹ ਗੋਹਾ ਸਿੱਟੇ ਤੇ ਨਾ ਹੀ ਉਹ ਨੀਰੇ ਚਾਰੇ ਪਾਵੇ। ਚਲ ਉਹੀ ਹੁਣ ਆਪਾਂ ਨੂੰ ਉੱਥੋਂ ਕੋਈ ਚਾਰ ਪੈਸੇ ਕਮਾ ਕੇ ਦੇ ਦਿੰਦੀ ਆ ਆਪਦੇ।
ਵੀ ਕੰਮ ਵਾਲੀ ਆਪਾਂ ਨੇ ਜੇ ਲਾ ਲਈ, ਆਪਣਾ ਸਾਰਾ ਕੰਮ ਕਰ ਦਿਆ ਕਰੂ ਘਰ ਦਾ?
ਹਾਂ, ਪੋਚੇ ਲਾ ਦਿਆ ਕਰੂਗੀ ਤੇ ਆਹੀ ਆਪਾਂ ਤੋਂ ਤਨਖਾਹ ਵੱਧ ਲੈ ਲਿਆ ਕਰੂਗੀ।
ਬੇਬੇ, ਤਨਖਾਹ ਤੂੰ ਤਾਂ ਵੱਧ ਕਹੀ ਜਾਨੀ ਐ। ਤਨਖਾਹ ਹੁਣ ਖਬਰ ਕਿੰਨੇ ਕ ਪੈਸੇ ਮੰਗੂਗੀ ਉਹ, ਆਪਾਂ ਇੰਨੇ ਪੈਸੇ ਕਿੱਥੋਂ ਦੇਵਾਂਗੇ?
ਫਿਰ ਜੀ ਤਾਂ ਭਾਈ ਫਿਰ ਨਹੀਂ ਕਰਦਾ, ਫਿਰ ਜੇ ਨਹੀਂ ਜੀ ਕਰਦਾ ਫਿਰ ਭਾਈ ਮਸਲਾ ਟਾਈਮ ਸਿਰ ਰੋਟੀ ਨਹੀਂ ਪੱਕਦੀ ਭਾਈ, ਗੋਹਾ ਨਹੀਂ ਸਿੱਟੀ ਦਾ।
ਪੈਸੇ ਦੇਣ ਨੂੰ ਮੇਰਾ ਤਾਂ ਜੀ ਨਹੀਂ ਕਰਦਾਗਾ। ਬੇਬੇ, ਉਹ ਤਾਂ ਗੱਲ ਤੇਰੀ ਠੀਕ ਐ। ਫਿਰ ਤੂੰ ਐਂ ਕਰੀਂ, ਕਿਸੇ ਕੰਮ ਵਾਲੇ ਕੋਲੇ ਤੂੰ ਜਾ ਆਈ, ਜੇ ਕੋਈ ਹਾਂ ਕਹੂ, ਮੈਨੂੰ ਤਾਂ ਕੋਈ ਹਾਂ ਵੀ ਨਹੀਂ ਕਹਿਣੀ ਕਿਸੇ ਨੇ।
ਚਲ ਕੋਈ ਨਾ, ਤੂੰ ਮੈਨੂੰ ਪੈਸਿਆਂ ਨੂੰ ਕਹਿ ਹਾਂ ਕਰ ਵੀ ਦੇ ਦੀ, ਉਹ ਵੀ ਦੇ ਦੇਂਗਾ ਉਹਨੂੰ ਮਹੀਨੇ ਦੀ ਤਨਖਾਹ, ਤੇ ਕੰਮ ਵਾਲੀ ਤਾਂ ਮੈਂ ਆਥਣ ਨੂੰ ਭਾਲ ਲੂੰ।
ਬੇਬੇ ਮਹੀਨੇ ਦੀ ਤਨਖਾਹ ਪਹਿਲਾਂ ਤੂੰ ਉਹਨੂੰ ਪੁੱਛ ਤਾਂ ਆਪ ਹੀ ਨਾ ਕਦੇ ਕਹੀ ਨਹੀਂ ਵੀ ਇੰਨੇ ਰੁਪਏ ਦੇਵਾਂਗੇ ਅਸੀਂ, ਵੀ ਚੰਡੀਗੜ੍ਹ ਵਾਲੀ ਪੈਸੇ ਭੇਜ ਦਿੰਦੀ ਐ।
ਆਏਂ ਤਾਂ ਮੈਂ ਕਿਉਂ ਆਖੂੰਗੀ ਵੀ ਅਸੀਂ ਤੈਨੂੰ 12,000 ਦਿੰਦੇ ਜਾਂ ਤੈਨੂੰ 10,000 ਦਿੰਦੇ ਆ।
ਹਾਂ, ਉਹ 12 ਬੂਰਾਂ ਦਾ ਮੂੰਹ ਚੋਂ ਹੀ ਨਾ ਕੱਢੀ, ਉਹ ਤਾਂ 5-4 ਹਜ਼ਾਰ ਤੇ ਕੰਮ ਵਾਲੀਆਂ ਮਿਲ ਜਾਂਦੀਆਂ ਨੇਗੀਆਂ।
ਚਲ ਕੋਈ ਨਾ, ਫਿਰ ਮੈਂ ਹੁਣ ਕੰਮ ਵਾਲੀ ਭਾਲੂੰਗੀ, ਤੇ ਪਰ ਮੇਰਾ ਪੁੱਤ ਬਣ ਕੇ ਉਹਨੂੰ ਪੈਸੇ ਦੇਣ ਕੰਨੀਓ ਨਾ ਫਿਰ ਭਾਈ ਨੱਕ ਵੱਟੀ।
ਉਹ ਬੇਬੇ ਪੈਸੇ ਤਾਂ ਮੈਂ ਦੇ ਦੂੰਗਾ, ਤੂੰ ਐਂ ਕਰ, ਮੱਝਾਂ ਨੂੰ ਨੀਰਾ ਤਾਂ ਨਾ ਮੈਂ ਹੀ ਪਾ ਦੂੰਗਾ, ਤੂੰ ਐਂ ਕਰ ਫਿਰ ਕਿਸੇ ਕੰਮ ਵਾਲੀ ਕੋਲ ਹੀ ਜਾ ਹੀ ਆ, ਨਾ ਤੂੰ ਸੌਖੀ ਰਹੇਂਗੀ ਨਾਲੇ ਮੈਂ। ਆਪਾਂ ਕੋ ਕੰਮ ਕਰੀ, ਉਹ ਤਾਂ ਚੰਡੀਗੜ੍ਹ ਫਿਰਦੀ ਆ ਆਰਾਮ ਨਾਲ, ਫਿਰ ਗੱਲ ਤੇਰੀ ਵੀ ਠੀਕ ਐ।
ਚੰਗਾ ਫਿਰ। ਉਹੀ ਗੱਲ ਪੁੱਤ, ਉਹ ਤਾਂ ਹੁਣ ਵਾਲੀ ਸਰਦਾਰੀ ਕਰਦੀ ਆ, ਉੱਥੇ ਮੌਜਾਂ ਨਾਲ ਕੁਰਸੀ ਤੇ ਬਹਿ ਕੇ ਆਪਦੀ ਨੌਕਰੀ ਕਮਾਉਂਦੀ ਆ ਤੇ ਮੌਜਾਂ ਨਾਲ ਵਧੀਆ, ਤੇ ਆਪਾਂ ਇੱਥੇ ਦੋਨੇ ਨਾ ਮਾਂ ਪੁੱਤ ਦੇਖ ਕਿਵੇਂ ਲਟੋ ਪੀਂਕ ਪਸ਼ੂਆਂ ਨਾਲ ਹੁੰਨੇ।
ਚੰਗਾ ਬੇਬੇ, ਤੂੰ ਜਾ ਕੇ ਆਈ ਕਿਸੇ ਕੋਲੇ।
ਚੰਗਾ ਫਿਰ ਮੈਂ ਜਾ ਕੇ ਆਉਂਗੀ ਭਾਈ।
ਲੈ ਬੇਬੇ ਦੀ ਗੱਲ ਵੀ ਠੀਕ ਆਉਂ ਤਾਂ ਹਨਾ, ਉਹ ਮੇਰੇ ਤਾਂ ਗੱਲ ਕਿਤੇ ਦਿਮਾਗ 'ਚ ਹੀ ਨਹੀਂ ਇਹ ਆਈ। ਉਹ ਮੈਨੂੰ ਤਾਂ ਐਸੀ ਮਹਾਂ ਲੱਪਾ ਇਸੇ ਕੰਮ ਜੋਗੀ ਆ, ਮੈਂ ਇਹੀ ਕੰਮ ਕਰਿਆ ਕਰਾਂਗੇ। ਉਹ ਗੱਲ ਤਾਂ ਠੀਕ ਹੈ, ਬੇਬੇ ਵਿਚਾਰੀ ਔਖੀ ਹੁੰਦੀ ਆ, ਮੱਝਾਂ ਕਈ ਨੇ, ਉਹਲੇ ਜੇ ਕੋਈ ਕੰਮ ਵਾਲੀ ਮਿਲ ਜੇ ਫਿਰ ਤਾਂ ਬਾਹਲਾ ਹੀ ਵਧੀਆ, ਨਾਲੇ ਪੋਚੇ ਪਾਚੇ ਲਾ ਦਿਆ ਕਰੇ ਹਨਾ, ਨਾਲੇ ਰੋਟੀ ਟੁੱਕ ਵੀ ਬਣਾ ਦਿਆ ਕਰੇ। ਉਹ ਬੇਬੇ ਦਾ ਦਿਮਾਗ ਤਾਂ ਮੇਰੇ ਨਾਲ ਬਾਹਲਾ ਕੰਮ ਕਰਦਾ। ਲੈ ਅੱਜ ਤਾਂ ਫਿਰ ਬੇਬੇ ਜਾ ਕੇ ਆਊ, ਜੇ ਕੋਈ ਕੰਮ ਵਾਲੀ ਮਿਲ ਗਈ ਤਾਂ ਬਾਹਲਾ ਵਧੀਆ ਹੋ ਜਾਊਗਾ, ਸੁੱਖ ਹੋ ਜਾਊਗਾ ਬੇਬੇ ਨੂੰ ਵਿਚਾਰੀ ਨੂੰ। ਪਹਿਲਾਂ ਸੁੱਖ ਸੀਗਾ, ਉਹ ਮਸਾਂ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਵੱਡੇ ਹੋਏ ਦਾ, ਫਿਰ ਉਹ ਕਹਿੰਦੀ ਮੈਂ ਚੰਡੀਗੜ੍ਹ ਜਾਣਾ, ਉਹ ਕਿਹੜਾ ਹੁਣ ਕਿਸੇ ਦੀ ਮੰਨਦੀ ਐ। ਚੱਲ ਦੇਖੀ ਜਾਊ, ਆਪਾਂ ਨੂੰ ਕਮਾ ਕਮਾ ਕੇ ਪੈਸੇ ਉਹ ਭੇਜੀ ਜਾਊ, ਆਪਾਂ ਕੰਮ ਵਾਲੀ ਨੂੰ ਦੇ ਦਿਆ ਕਰਾਂਗੇ ਫਿਰ।
ਲੈ ਕੋਈ ਨਹੀਂ ਹਾਂ ਕਰਦੀ ਕੰਮ ਵਾਲੀ ਨੂੰ, ਹਾਂ ਕਿੱਥੇ ਮਿਲਦੀ ਆ ਪਰਤਿਆਈ। ਮੈਂ ਕਿਹਾ ਤਾਂ ਮੁੰਡੇ ਤੋਂ ਹਾਂ ਕਰਾਈ ਸੀ ਪੈਸਿਆਂ ਨੂੰ, ਜੇ ਹੁਣ ਮੁੰਡਾ ਮੰਨ ਗਿਆ ਤਾਂ ਹੁਣ ਕੋਈ ਕੰਮ ਵਾਲੀ ਨਹੀਂ ਮਿਲਦੀ। ਚੱਲ ਦੇਖਦੀ ਹਾਂ, ਹੁਣ ਘਰੇ ਤਾਂ ਮੈਂ ਜਾਂਦੀ ਨਹੀਂ, ਪਹਿਲਾਂ ਮੈਂ ਗਾਹੀਂ ਜਾ ਕੇ ਆਉਣੀ ਆ। ਸਾਰੇ ਵਿਹੜੇ 'ਚ ਜਾ ਆਈ, ਪਤਾ ਨਹੀਂ ਨੀਰਾ ਪਾ ਗਿਆ ਪਾ ਗਿਆ। ਚੱਲ ਨੀਰਾ ਤਾਂ ਕਿਹੜਾ ਪਸ਼ੂ ਤਾਂ ਕਿਹੜਾ ਖੜਾ ਗਿਆ, ਹੁਣ ਜਾ ਕੇ ਆਉਣੀ ਆ। ਅੱਜ ਤਾਂ ਸਾਰੇ ਵਿਹੜੇ 'ਚ ਜਾ ਆਈ, ਕਿਤੇ ਨਹੀਂ ਕੋਈ ਕੰਮ ਵਾਲੀ ਮਿਲਦੀ। ਲੈ ਪੈਸਿਆਂ ਨੂੰ ਵੀ ਨਹੀਂ ਦੇਖ ਕੋਈ ਕੰਮ ਵਾਲੀ ਮਿਲਦੀ, ਊਂ ਤਾਂ ਕਿਸੇ ਨੇ ਕੀ ਕੰਮ ਫਰੀ ਤਾਂ ਕਰਾਉਣਾ ਸੀ। ਨਾਲੇ ਆਖੀ ਜਾਂਦੀ ਆ ਭਾਵੇਂ ਚੱਲ ਕੋਈ 1000 1200 ਮੈਥੋਂ ਵੱਧ ਹੀ ਲੈ ਲੈ, ਮੈਂ ਤਾਂ ਵੱਧ ਵੀ ਦੇ ਦੂੰ, ਪਰ ਜੇ ਮੈਨੂੰ ਕੰਮ ਵਾਲੀ ਮਿਲ ਜੇ। ਚੱਲ ਦੇਖਦੀ ਹਾਂ, ਇੱਧਰ ਜਾ ਕੇ ਆਉਣੀ ਆ, ਜੇ ਕੋਈ ਮਿਲ ਜੇ ਤਾਂ ਕੰਮ ਬਣ ਜੇ ਮੇਰਾ ਵਧੀਆ, ਸੁੱਖ ਹੋ ਜੇ ਮੇਰੀ ਵੀ ਜਾਨ ਨੂੰ।
ਆਜੋ ਜੀ ਆਜੋ। ਸਾਡੇ ਤਾਂ ਮੇਰਾ
ਆ ਤਾਂ ਜਾਂਦੇ ਆ ਜੀ। ਤੁਸੀਂ ਕੰਮ ਧੰਦਾ ਤਾਂ ਤੁਸੀਂ ਕੋਈ ਦੱਸਿਆ ਨਹੀਂ ਵੀ ਤੁਹਾਡੇ ਕੰਮ ਕੀ ਹੈ ਜੀ।
ਮੇਰੀ ਗੱਲ ਸੁਣੋ ਜੀ, ਸਾਡੇ ਕਿਹੜਾ ਕੰਮ ਹੈ, ਦੋ ਤਾਂ ਸਾਡੇ ਕੋਲੇ ਮੱਝਾਂ ਨੇਗੀਆਂ ਤੇ ਬਸ ਮੇਰੀ ਬੇਬੇ ਐ, ਮੈਂ ਆ, ਸਾਡੀਆਂ ਰੋਟੀਆਂ ਪਕਾਉਣੀਆਂ ਨੇ ਜਾਂ ਕੋਈ ਬਸ ਪੋਚੇ ਪੋਚੇ ਲਾਉਣੇ, ਹੋਰ ਤਾਂ ਕੰਮ ਹੀ ਨਹੀਂ ਹੈਗਾ ਸਾਡੇ ਘਰੇ ਕੋਈ।
ਹਾਂਜੀ ਹਾਂਜੀ। ਹੂੰ। ਦੇਖੋ ਜੀ, ਕੰਮ ਤਾਂ ਮੈਂ ਸਾਰੇ ਕਰ ਲੈਣੀ, ਕੰਮ ਦੀ ਤਾਂ ਮੈਨੂੰ ਕੋਈ ਦਿੱਕਤ ਨਹੀਂ। ਗੱਲ ਕਰ, ਪੈਸੇ ਮੈਨੂੰ ਐਡਵਾਂਸ ਚਾਹੀਦੇ ਆ, ਰੁਪਈਆ 10,000 ਚਾਹੀਦਾ।
ਮੇਰੀ ਗੱਲ ਸੁਣੋ ਜੀ, 10,000 ਰੁਪਈਆ ਉਹ ਮੇਰੇ ਕੋਲ ਤਾਂ ਕਬੀਲਦਾਰੀ ਨਹੀਂ ਹੈਗੀ, ਮੇਰੀ ਬੇਬੇ ਕੋਲ ਹੀ ਸਾਰੀ ਕਬੀਲਦਾਰੀ, ਜਿਵੇਂ ਮੇਰੀ ਬੇਬੇ ਕਹੂ ਉਵੇਂ ਜ਼ਿਕਰ ਕਰ ਲਾਂ।
ਦੇਖੋ ਜੀ, ਫਿਰ ਆਵਦੀ ਬੇਬੇ ਨਾਲ ਹੀ ਗੱਲ ਕਰ ਲਓ। ਜੇ ਤੁਹਾਡੀ ਬੇਬੇ 10,000 ਦੇ ਸਕਦੀ ਹੈ ਫਿਰ ਤਾਂ ਮੇਰਾ ਟਾਈਮ ਖਰਾਬ ਕਰਵਾਓ, ਨਹੀਂ ਮੈਂ ਕੋਈ ਹੋਰ ਭਾਲ ਲੈਂਦੀ ਆ ਦਾ ਕੰਮ।
ਆ ਜਾਓ ਨਾ ਜੀ ਫਿਰ, ਮੇਰੀ ਬੇਬੇ ਨਾਲ ਕੋਈ ਗੱਲਬਾਤ ਤਾਂ ਕਰੋ, ਤੁਸੀਂ ਇੱਥੋਂ ਹੀ ਮੁੜੇ ਨਾ, ਸਾਡਾ ਘਰ ਦੇਖ ਲਿਓ ਵੀ ਕਿੰਨਾ ਕੁ ਕੰਮ ਹੈ, ਕੰਮ ਸਾਡੇ ਬਾਹਲਾ ਨਹੀਂ ਹੈਗਾ।
ਨਾਲੇ ਹੁਣ ਤਾਂ ਤੁਸੀਂ ਕਹੀ ਜਾਂਦੇ ਹੋ ਵੀ ਸਾਡੇ ਕੋਲ ਕਬੀਲਦਾਰੀ ਨਹੀਂ, ਮੇਰੀ ਬੇਬੇ ਦੀ ਚੱਲਦੀ ਹੈ।
ਉਹ ਮੇਰੀ ਗੱਲ ਸੁਣੋ ਜੀ, ਮੇਰੀ ਜੇ ਮੇਰੀ ਭੁਗਤ ਹੁੰਦੀ, ਮੇਰੇ ਘਰ ਵਾਲੀ ਮੇਰੀਆਂ ਗੱਲਾਂ ਮੰਨਦੀ, ਚੰਡੀਗੜ੍ਹ ਕਰਨੀ ਹੁੰਦੀ। ਉਹ ਮੇਰੇ ਤਾਂ ਵੱਡੇ ਹੋਏ ਦਾ ਮੇਰਾ ਵਿਆਹ ਹੋਇਆ ਸੀਗਾ, ਛੱਡ ਕੇ ਚੰਡੀਗੜ੍ਹ ਵਗ ਗਈ ਉਹ।
ਨਾ ਜੇ ਤੁਹਾਡੇ ਘਰ ਵਾਲੀ ਚੰਡੀਗੜ੍ਹ ਵੀ ਹੈ, ਚੰਡੀਗੜ੍ਹ ਕੋਈ ਕੰਮ ਤਾਂ ਕਰਦੀ ਹੋਊਗੀ, ਉਹ ਵੀ ਕਮਾਉਂਦੀ ਹੋਊ।
ਉਹਦਾ ਜੀ ਵੱਡੇ ਅਫਸਰ ਲੱਗ ਗਈ ਜਾ ਕੇ ਉੱਥੇ, ਬਾਹਲੇ ਪੈਸੇ ਕਮਾਉਂਦੀ ਐ।
ਲੈ ਫੇਰ ਤੁਹਾਨੂੰ 10,000 ਦੇਣਾ ਕੀ ਔਖਾ ਹੈਗਾ, ਤੁਸੀਂ ਤਾਂ ਭਾਵੇਂ 20 ਦੇ ਦਿਓ।
ਉਹ ਤਾਂ ਜੀ ਫਿਰ ਮੇਰੀ ਬੇਬੇ ਹੁਣ ਦੱਸੂ, ਉਹ ਤਾਂ ਸਾਨੂੰ 50,000 ਰੁਪਏ ਵੀ 10,000 ਦੀ ਤਾਂ ਗੱਲ ਹੀ ਕੋਈ ਨਹੀਂ ਸਾਡੇ ਵਾਸਤੇ ਜੀ।
ਕੋਈ ਗੱਲ ਨਹੀਂ, 10 ਤਾਂ ਉਹ ਮਾੜੇ ਜਿਹੀ ਉਹੀ ਗੱਲ ਚੁਟਕੀ ਨਾ ਭੇਜ ਦਿਆ ਕਰੂਗੀ ਮੇਰੇ ਕੋਲੇ।
ਹਾਂ, ਮੇਰੀ ਬੇਬੇ ਗੱਲ ਕਰੂ ਜੀ ਹੁਣ।
ਦੇਖੋ ਜੀ, ਮੈਨੂੰ ਜ਼ਿਆਦਾ ਲੋੜ ਆ ਪੈਸਿਆਂ ਦੀ, ਜੇ ਮੈਨੂੰ ਪੈਸੇ ਦੇ ਸਕਦੇ ਹੋ ਤਾਂ ਮੈਂ ਕੰਮ ਕਰ ਸਕਦੀ ਹਾਂ, ਨਹੀਂ ਨਹੀਂ ਕਰ ਸਕਦੀ।
ਨਾ ਜੀ, ਉਹ ਤਾਂ ਹੁਣ ਮੈਂ ਨਹੀਂਗਾ ਕੁਛ ਕਹਿ ਸਕਦਾ, ਉਹ ਤਾਂ ਬੇਬੀ ਇਹੋ ਕਰੂਗੀ।
ਚਲੋ ਜੀ, ਕਰਾਓ ਬੇਬੇ ਨਾਲ ਗੱਲ ਤੁਹਾਡੀ ਨਾਲ।
ਬੇਬੇ, ਬੇਬੇ ਮੈਂ ਕੰਮ ਵਾਲੀ ਲਿਆਂਦੀ, ਗੱਲ ਕਰ ਲੈ ਤੂੰ ਇਹਦੇ ਨਾਲ। ਬੇਬੇ ਪਤਾ ਨਹੀਂ ਕਿੱਧਰ ਆ ਗਈ।
ਬੁਲਾਓ ਜੀ ਤੁਹਾਡੀ ਬੇਬੇ ਨੂੰ ਬੁਲਾਓ।
ਹੋ ਹੁੰਦੀ ਲੈ, ਮੇਰੀ ਬੇਬੇ ਆ ਗਈ। ਉਰੇ ਆ ਜਾਓ ਜੀ, ਕਹੀਂ ਆ ਜਾਓ। ਲੈ ਸਾਡਾ ਆਹ ਘਰ ਆ ਜੀ, ਪੋਚੇ ਲਾਉਣੇ ਆ ਬਸ।
ਚਲੋ ਜੀ।
ਬੇਬੇ ਹਾਲੇ ਕੰਮ ਵਾਲੀ ਤਾਂ ਮਿਲ ਗਈ, ਬਣ ਗਿਆ ਕੰਮ। ਇਹ ਤਾਂ ਉੱਥੇ ਨਾ ਆਪਣੇ ਅੱਡੇ ਤੇ ਬੈਠੀ ਸੀ ਵਿਚਾਰੀ, ਕੰਮ ਭਾਲਦੀ ਫਿਰਦੀ ਸੀਗੀ।
ਅੱਛਾ, ਚੱਲ ਠੀਕ ਆ ਪੁੱਤ, ਚੰਗਾ।
ਤੇ
ਦੇਖ ਬੇਬੇ, ਕੰਮ ਤਾਂ ਮੈਂ ਦੇਖ ਲਿਆ, ਇੰਨਾ ਕੁ ਕੰਮ ਤਾਂ ਮੈਂ ਕਰ ਸਕਦੀ ਹਾਂ। ਗੱਲ ਕਰੇ ਤੁਹਾਡਾ ਮੁੰਡਾ ਕਹਿੰਦਾ ਵੀ ਪੈਸੇ ਮੇਰੀ ਬੇਬੇ ਦੱਸੂਗੀ ਤੇ ਮੈਂ ਤਾਂ ਰੁਪਈਆ 10,000 ਲਊਂਗੀ ਸਾਰੇ ਕੰਮ ਦਾ।
ਬੇਬੇ 10,000 ਰੁਪਏ ਮੰਗਦੀ ਹੈ ਤਾਂ ਹੁਣ 10।
ਮਹੀਨੇ ਦਾ ਭਾਈ
ਤੇ ਫਿਰ ਤੁਹਾਡੇ ਕੰਮ ਵੀ ਸਾਰੇ ਕਰੂੰਗੀ ਆਂਟੀ, ਘਰ ਦੇ ਕੱਪੜੇ ਵੀ ਧੋਊਂਗੀ, ਪੋਚੇ ਵੀ ਲਾਉਂਗੀ, ਤੁਹਾਡੀਆਂ ਮੱਝਾਂ ਵੀ ਸਾਂਭੂੰਗੀ ਤੇ ਰੋਟੀ ਟੁੱਕ ਦਾ ਵੀ ਕਰੂੰਗੀ, ਸਾਰਾ ਕੰਮ ਕਰ ਦੂੰਗਾ।
ਵੀ ਰੋਟੀ ਟੁੱਕ ਦਾਲ ਪਾਣੀ ਸਾਰਾ ਕੁਝ ਬਣਾਇਆ ਕਰੇਂਗੀ।
ਸਾਰਾ ਕੁਛ ਜਮਾ ਫ੍ਰੀ ਹੋ ਜਿਓ ਤੁਸੀਂ, ਤੁਹਾਨੂੰ ਮੰਜੇ ਤੇ ਬੈਠੇ ਨੂੰ ਰੋਟੀ ਦਿਆ ਕਰੂ।
ਬੇਬੇ ਇਹ ਤਾਂ ਪਹਿਲਾਂ ਵੀ ਕੰਮ ਕਰਦੀ ਰਹੀ ਹੈ, ਸ਼ਹਿਰਾਂ 'ਚ ਕੰਮ ਕਰਦੀ ਹੈ, ਬਾਹਲਾ ਵਧੀਆ ਕੰਮ ਕਰਦੀ ਹੈਗੀ।
ਠੀਕ ਆ ਪੁੱਤ। ਸੁਭਾਅ ਫੇਰ ਪਿਆ ਹੋਇਆ ਪੁੱਤ, ਤੇਰੇ ਉਵੇਂ ਹੱਥ ਖੁੱਲਿਆ ਹੋਇਆ ਕੰਮ ਨੂੰ
ਹਾਂ ਦੇਖ,
ਬੇਬੇ ਜੇ ਤੂੰ ਇੱਥੋਂ ਮੇਰੀ ਗੱਲ ਸੁਣ ਲੈ, ਜੇ ਕੋਈ ਪਿੰਡ ਵਾਲੀ ਤੂੰ ਕੰਮ ਵਾਲੀ ਨਹੀਂ, ਉਹ ਇੰਨਾ ਕੰਮ ਨਹੀਂ ਜਾਣਦੀਆਂ ਹੈਗੀਆਂ ਪਿੰਡ ਵਾਲੀਆਂ।
ਹੈ। ਮਿਲੀ ਨੀ ਪੁੱਤ ਮੈਨੂੰ ਤਾਂ, ਮੈਂ ਤਾਂ ਸਾਰੇ ਵਿਹੜੇ 'ਚ ਆ ਗਈ ਤੇ ਜਮੇ ਹੀ ਨੀ ਮੈਨੂੰ ਤਾਂ ਗੇੜੇ ਖਾ ਕੇ ਮਿਲੀ ਨੀ ਪੁੱਤ ਕੋਈ।
ਲੈ ਬੇਬੇ ਤੂੰ ਤਾਂ ਕਾਇ ਦਿਨ ਹੋ ਗਏ ਤੁਰੀ ਫਿਰਦੀ ਐ, ਤੇ ਮੈਨੂੰ ਦੇਖ ਲੈ, ਮੈਂ ਮਾੜਾ ਜਿਹਾ ਮੈਂ ਕਿਹਾ ਪੁੱਛਣਾ ਲਈਏ, ਮੈਂ ਕਿਹਾ ਕਿਵੇਂ ਬੈਠੀ ਹੈਗੀ।
ਹਾਂ ਚੱਲ ਵਧੀਆ ਰਹਿ ਗਿਆ ਭਾਈ, ਪੁੱਛ ਲਿਆ ਚੱਲ।
ਵੇਖੋ ਜੀ, ਮੈਂ ਤਾਂ ਪਿੰਡ 'ਚ ਆ ਜਾਣੀ ਹੁੰਨੀ ਆ, ਪੁੱਛ ਲੈਣੀ ਹੁੰਨੀ ਆ, ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਮੈਂ ਕੰਮ ਤੇ ਲੱਗ ਜਾਣੀ ਹੁੰਨੀ ਆ, ਮਹੀਨਾ ਲਾ ਜਾਣੀ ਆ।
ਹਾਂ, ਇਹ ਤਾਂ ਪਹਿਲਾਂ ਵੀ ਆਉਂਦੀ ਰਹੀ ਹੈ ਆਪਣੇ
ਦੇਖ ਬੇਬੇ,
ਠੀਕ ਆ ਭਾਈ।
ਪਿੰਡ 'ਚ।
ਇੱਕ ਮਹੀਨਾ ਲਾ ਜੂ ਤੁਹਾਡੇ, ਜੇ ਤੇਰੇ ਕੰਮ ਫਿੱਟ ਆ ਗਿਆ ਫਿਰ ਗਾਹਾਂ ਵਾਲਾ ਮਹੀਨਾ ਰੱਖ ਲਈ।
ਹਾਂ ਵੀ ਜੇ ਭਾਈ ਮੇਰੇ ਕੰਮ ਪਸੰਦ ਆ ਗਿਆ ਦੇਖ, ਫਿਰ ਤੈਨੂੰ ਗਾਹਾਂ ਵੀ ਅਸੀਂ ਰੱਖ ਲਾਂਗੇ।
ਹਾਂ
ਤੇ ਕਿਹੜਾ ਮਹੀਨੇ ਦੀ ਗੱਲ ਕਰ ਲੈ ਭਾਈ ਸਾਡੇ ਨਾਲ।
ਤੇ ਫਿਰ ਬੇਬੇ ਤੂੰ ਮਹੀਨੇ ਦੀ ਗੱਲ ਕਰੀਏ ਬੇਬੇ 10,000 ਚ।
10,000 ਤਾਂ ਪੁੱਤ ਵਾਲਾ ਵਾ, ਇੰਨਾ ਹੁਣ ਸਾਡੀਆਂ ਦੇਖ ਦੋ ਜਣਿਆਂ ਦੀਆਂ ਹੀ ਰੋਟੀਆਂ ਖਾਂਦੀਆਂ।
ਚਲੋ ਜੀ, ਫਿਰ ਤੁਹਾਨੂੰ ਬਾਹਲਾ ਲੱਗਦਾ ਹੈ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਕੰਮ ਦਾ ਤੋੜਾ ਨਹੀਂ।
ਬੇਬੇ ਬੇਬੇ ਮੇਰੀ ਗੱਲ ਸੁਣ ਲੈ, ਉਹ ਇੰਨਾ ਵਧੀਆ ਇਹ ਕੰਮ ਕਰਦੀ ਐ, ਉਹਦਾ ਉੱਥੋਂ ਭੇਜ ਹੀ ਦਿੰਦੀ ਆ। ਹੁਣ ਮੇਰੇ ਘਰ ਵਾਲੀ ਦੇਖਦਾ ਉਹ ਤਾਂ 50,000 ਰੁਪਏ ਭੇਜਦਾ, ਆਪਾਂ 10 ਤਾਂ ਵਿੱਚੋਂ ਦੇ ਹੀ ਸਕਦੇ, 10 ਦੀ ਕੀ ਗੱਲ ਹੈ ਜੀ।
ਬੇਬੇ ਤੇਰੀ ਨੂੰਹ 50,000 ਰੁਪਈਆ ਕਮਾਉਂਦੀ ਏ, ਤੈਨੂੰ ਕਿਹੜਾ ਉਹ ਰੋਟੀਆਂ ਬਣਾ ਕੇ ਦਿੰਦੀ ਏ? ਰੋਟੀਆਂ ਤੈਨੂੰ ਮੈਂ ਹੀ ਬਣਾ ਕੇ ਦੇਣਗੇ
ਉਹ ਤਾਂ ਠੀਕ ਆ ਪੁੱਤ, ਇੱਕ ਗੱਲ ਵਾਂਗੂ ਤੂੰ ਤਾਂ ਮੇਰੀ ਨੂੰਹ ਵਰਗੀ ਹੋ ਜਾਏਗੀ।
ਸਾਰੇ ਕੰਮ ਕਰਿਆ ਕਰੂ ਇਹ।
ਫਿਰ ਤੂੰ ਮੈਨੂੰ ਰੋਟੀਆਂ ਬਣਾ ਕੇ, ਰੋਟੀ ਬਣਾ ਕੇ ਦੇਵੇਂਗੀ, ਚਾਹ ਪਾਣੀ ਬਣਾ ਕੇ ਦੇਵੇਂਗੀ, ਮੇਰਾ
ਹਾਂ
ਬੇਬੇ ਨੂੰਹ
ਕੰਮ ਕਰੇਂਗੀ।
ਤੁਸੀਂ ਐ ਕਰੋ,
ਵਰਗੀ ਤਾਂ ਕਿਵੇਂ ਹੋ ਜੂਗੀ, ਉਹ ਤਾਂ ਚੰਡੀਗੜ੍ਹ ਰਹਿੰਦੀ ਹੈਗੀ।
ਵੇ ਪੁੱਤ, ਮੈਨੂੰ ਤਾਂ ਆਪਦੀ ਨੂੰਹ ਵਾਂਗੂ ਹੀ ਲੱਗੂਗੀ, ਕਿਹੜਾ ਮੈਨੂੰ ਦੋ ਰੋਟੀਆਂ ਪਕਾ ਕੇ ਦਿਆ ਕਰੂਗੀ।
ਨਹੀਂ ਐ ਕਰੋ, ਤੁਸੀਂ ਇੰਨਾ ਛੱਡ ਦਿਓ ਮੇਰੇ ਤੇ, ਇੱਕ ਦਿਨ ਮੈਂ ਤੁਹਾਡੇ ਕੰਮ ਕਰ ਦਣੀ ਆ ਸਾਰੇ, ਜੇ ਤੁਹਾਡੇ ਕੰਮ ਪਸੰਦ ਆ ਗਿਆ ਫਿਰ ਦੇਖ ਮੈਨੂੰ 10,000 ਰੁਪਈਆ ਦੇ ਦੇ।
ਹਾਂ ਬੇਬੇ ਇਹ ਗੱਲ ਠੀਕ ਹੈ ਹਨਾ, ਆਪਾਂ ਇੱਕ ਦਿਨ ਤੋਂ ਕੰਮ ਕਰਾ ਕੇ ਦੇਖ ਲੈਨੇ ਆ।
ਹਾਂ ਠੀਕ ਆ ਚੱਲ।
ਹਾਂ
ਹਾਂ ਚੱਲ ਠੀਕ ਆ ਭਾਈ, ਜੇ ਸਾਨੂੰ ਤੇਰਾ ਕੰਮ ਵਧੀਆ ਫਿੱਟ ਲੱਗਿਆ ਫਿਰ ਚੱਲ ਤੂੰ ਮਹੀਨਾ ਰਹੀ ਜੇ ਬਚਾਓ ਕਰਦੀ ਕੰਮ ਕਰਦੀ ਸਾਡੇ।
ਹਾਂ ਦੇਖ 10,000 ਚ ਹੋ ਗਈ ਗੱਲ, ਤੇ ਦੱਸੋ ਕਿਹੜਾ ਕੰਮ ਕਰਨਾ, ਮੈਂ ਤਾਂ ਉੱਥੋਂ ਹੀ
ਹਾਂ ਹੋ ਗਈ, ਠੀਕ ਆ।
ਪਹਿਲਾਂ ਸਾਡੇ ਵਾਸਤੇ ਨਾ ਤੁਸੀਂ ਐਂ ਕਰੋ, ਦੋ ਕੱਪ ਚਾਹ ਬਣਾ ਕੇ ਲਿਓ, ਫਿਰ ਦੇਖਦੇ ਤੂੰ ਕਿੰਨਾ ਕੁ ਵਧੀਆ ਕੰਮ ਕਰਦੀ ਐ ਤੂੰ।
ਸ਼ੁਰੂ। ਚਾਹ ਲੈ, ਚਾਹ ਤਾਂ ਮੈਂ ਹੁਣ ਬਣਾ ਦੇਣੀ ਤੁਹਾਡੇ ਵਾਸਤੇ 2 ਮਿੰਟਾਂ 'ਚ।
ਚੱਲ ਬਣਾ ਲਿਆ ਭਾਈ।
ਬਣਾ ਰਸੋਈ ਚਾਹ। ਬਈ ਮੈਨੂੰ ਤਾਂ ਲੱਗਦਾ ਲੈ ਵਧੀਆ ਐ। ਉਹ ਗੱਲ ਕਰ, 10,000 ਰੁਪਏ ਤੂੰ ਐ ਨਾ ਕਹਿਦੀ, 10,000 ਰੁਪਏ ਕਿਤੇ ਚੱਕ ਕੇ ਫੜਾ ਦੇ, ਘੱਟ ਕਹਿਦੀ ਕਿਰਾਂ ਪੈਸੇ।
ਚੱਲ
ਮੈਂ ਤੈਨੂੰ ਐ ਡਰਾ ਕੇ ਲਿਆਇਆ, ਮਾਂ ਸਾਰੀ ਕਬੀਲਦਾਰੀ ਮੇਰੀ ਬੇਬੇ ਕੋਲ ਹੀ ਐ, 5000 ਹੀ ਕਹੀਂ ਕਿਰਾਂ ਤਾਂ।
ਹਾਂ ਠੀਕ ਆ ਪੁੱਤ, ਉਹਦਾ ਤੂੰ ਪੁੱਤ ਕਹਿੰਦਾ ਕਿ ਬੇਬੇ ਸਾਰਾ ਕੰਮ ਕਰੂਗੀ ਕਿ ਤੂੰ ਤੇ 10,000 ਤੈਨੂੰ ਬਾਲਾਗਾ।
ਉਹ ਬੇਬੇ ਮੇਰੀ ਗੱਲ ਸੁਣ ਲੈ, ਜੇ ਤਾਂ ਇਹਨੇ ਕੰਮ ਵਧੀਆ ਕਰਿਆ ਫਿਰ ਤਾਂ 10,000 ਕੋਈ ਬਾਲਾ ਵੀ ਨਹੀਂਗਾ। ਆ ਰਸੋਈ ਵਾਲਾ ਸਾਰਾ ਕੰਮ ਕਰਾ ਕੇ ਦੇਖ ਲੈ, ਫਰਸ਼ਾਂ ਦੇ ਕੇ ਪੋਚੇ ਲਵਾ ਕੇ ਦੇਖ ਲੈ, ਉਹ ਡੰਗਰਾਂ ਵਾਲਾ ਕੰਮ ਵੀ ਸਾਰਾ ਕਰਾ ਲਈ, ਸੁਭਾਅ ਪਾ ਲਈ ਇਹਨੂੰ।
ਹਾਂ ਇਹ ਤਾਂ ਠੀਕ ਆ ਪੁੱਤ, ਨੀਰਾ ਚਾਰਾ ਪਾਉਂਦੀ ਐ ਤਾਂ ਬੰਦੇ ਦਾ ਪਤਾ ਲੱਗ ਜਾਂਦਾ ਹੈਗਾ।
ਹਾਂ, ਜੇ ਆਪਣਾ ਸਾਰਾ ਕੰਮ ਕਰੂ, ਉਹ 50,000 ਰੁਪਇਆ ਭੇਜ ਦੇ ਗੁਰੂ ਆਪਾਂ ਨੂੰ, ਤੇ ਆਪਾਂ ਨੂੰ ਦੱਸ ਦਿਆ ਕਰਾਂ, ਆਪਾਂ ਮੌਜਾਂ ਕਰਿਆ ਕਰਾਂ, ਵਿਹਲੇ ਰਿਹਾ ਕਰਾਂਗੇ ਆਪਾਂ ਤਾਂ।
ਹਾਂ 10,000 ਦੇ ਕੇ ਆਪਾਂ ਨੂੰ ਕੀ ਦੁੱਖ ਆਗਾ, ਆਪਣਾ ਸਾਰਾ ਕੰਮ ਬਣ ਜਾ ਕਰੂ ਵਧੀਆ। ਚੱਲ ਠੀਕ ਆ ਫਿਰ, ਚੱਲ ਕਰਨ ਦੇ ਖੇਰਾ ਕੰਮ ਭਾਈ ਉਹਨੂੰ, ਆਪਾਂ ਫੇਰ ਦੇਖ ਲਿਆਂਗੇ।
ਹਾਂ ਲੈ ਬੇਬੇ ਜਾ ਉਹਦੇ ਕੋਲੇ, ਮੈਂ ਇਹਨੂੰ ਫਿਰ ਡੰਗਰਾਂ ਦੇ ਸਾਰੇ ਕੰਮ ਦੱਸੂਗਾ। ਤੂੰ ਉਹਨੂੰ ਪਹਿਲਾਂ ਰਸੋਈ 'ਚ ਦੱਸ ਦੇ ਵੀ ਕਿੱਥੇ ਪਿਆ ਚੀਨੀ, ਦੱਸ ਦੇ ਕਿੱਥੇ ਆ ਨੇ ਚਾਹ ਪੱਤੀ।
ਹਾਂ ਚੰਗਾ ਮੈਂ ਚੱਲ ਕੋਈ ਨਾ ਭਾਈ, ਹਜੇ ਆਪਾਂ ਇੰਨੀ ਵੀ ਨਾ ਸੂਹੀ ਕਰੀਏ ਸਾਰੀ ਘਰ ਬਾਰ ਦੀ।
ਹਾਂ
ਮੈਂ ਤੈਨੂੰ ਦੱਸਾਂ ਗੱਲ ਕੇਰਾ ਇਹਨੂੰ ਹਜੇ ਮੈਂ ਮਾੜੀ ਮੋਟੀ ਚੀਜ਼ ਦਾ।
ਬੇਬੇ, ਗਾਂ ਵਾਲੇ ਕਮਰੇ 'ਚ ਨਾ ਨੂੰ ਜਾਣਦੀ, ਤੂੰ ਨਾਲ ਰਿਹਾ ਕਰੀ।
ਹਾਂ ਇੰਨਾ ਨੀ ਆਪਾਂ ਹਜੇ ਨੀ ਭੇਤ ਦਿੰਦੇ ਬਾਹਰੋਂ, ਕੀ ਪਤਾ ਕਿਵੇਂ ਹੁੰਦਾ ਬੰਦਾ।
ਹਾਂ, ਭਗਵਾਨੀ ਕੀ ਪਤਾ ਹਨਾ ਕਿਵੇਂ ਐ, ਫਿਰ ਆਪਾਂ ਨੂੰ ਯਕੀਨ ਜਾ ਗਿਆ, ਫਿਰ ਤਾਂ ਆਪਾਂ ਸਾਰੇ ਕੰਮ ਕਰਾ ਲਿਆ ਕਰਾਂਗੇ।
ਹਾਂ ਫੇਰ ਗੱਲ ਠੀਕ ਹੈ।
ਲੈ ਆਪਾਂ ਨੂੰ ਤਾਂ ਮੌਜਾਂ ਹੀ ਹੋ ਗਈਆਂ। ਉਹ 10,000 ਦੀ ਕੀ ਗੱਲ ਆਪਣੇ ਵਾਸਤੇ, ਆਪਾਂ ਨੂੰ ਤਾਂ 50,000 ਭੇਜ ਦੇ ਚੰਡੀਗੜ੍ਹ ਵਾਲੀ। ਉਹ 10,000 ਤਾਂ ਮੌਜਾਂ ਹੀ ਆ, ਪਤਾ ਬੇਲੀ ਰਿਹਾ ਕਰਾਂਗੇ ਹੁਣ।
ਚਾਹ ਬਣਾ ਦੇਣੀ ਇਹਨਾਂ ਨੂੰ, ਬਣਾ ਕੇ ਚਾਹ ਚਾਹ 'ਚ ਹੀ ਕੰਮ ਕਰਦਾ ਨਹੀਂ ਹੁੰਨੀ ਆ, ਚੁਟਕੀ ਮੇਰੇ ਕੋਲ ਹੀ ਹੁੰਦੀ ਹੈ ਜੇਬ 'ਚ ਪਾ ਕੇ ਇਹਨਾਂ ਨੂੰ ਕੇਰਾਂ ਆਪਾਂ ਦਾ ਕੰਮ ਕਰਕੇ ਤੁਰਦੇ ਬਣਾਂਗੇ। ਕਿਹੜਾ ਇਹਨਾਂ ਦੇ ਕੰਮ ਪਸੰਦ ਆਉਣਾ, ਕਿਹੜਾ ਉਹ ਆਉਣਾ। ਇਹਨਾਂ ਨਾਲ ਮੈਂ ਤਾਂ ਠੱਗੀ ਮਾਰਨੀ ਆਈ ਆਂ, ਇਹਨਾਂ ਨੂੰ ਭੋਲੇ ਭਾਲੇ ਨੂੰ ਹੀ ਨਹੀਂ ਪਤਾ ਵੀ ਇਹ ਠੱਗਣੀ ਹੈ ਕਿ ਇਹ ਕੰਮ ਕਰਨ ਵਾਲੀ ਹੈ। ਮਾਂ ਪੁੱਤ ਭੋਲੀ ਵਾਲੇ ਨੂੰ ਉਹਦੀ ਮੰਗਰ ਲੱਗ ਗਏ ਮੇਰੇ। ਇਹਨਾਂ ਨੂੰ ਤਾਂ ਮੈਂ ਹੁਣ ਲਾ ਲੈਣੀ ਆ ਪਿੱਛੇ, ਲੈ ਬਣਾ ਕੇ ਦੇਵਾਂ ਵਧੀਆ ਜੀ ਚਾਹ।
ਕਿਵੇਂ ਭਾਈ ਇੱਥੇ ਆ ਗਿਆ ਤੈਨੂੰ ਚਾਹ ਮਿੱਠਾ?
ਹਾਂ ਹਾਂ ਬੇਬੇ, ਮੈਂ ਰੋਜ਼ ਹੀ ਕੰਮ ਕਰਦੀ ਆ। ਇਹ ਚ ਪੱਤੀ ਹੈ ਤੁਹਾਡੀ, ਉਹ ਚ ਚੀਨੀ ਹੈ, ਤੇ ਆਹ ਅੱਗੇ ਮੈਂ ਸਮਾਨ ਆਪ ਹੀ ਵੇਖ ਲੂੰਗੀ।
ਠੀਕ ਹੈ ਠੀਕ।
ਲੰਗ ਲੈਚੀ ਹੈਗੀ ਬੇਬੇ?
ਲੌਂਗ ਲੈਚੀ ਤਾਂ ਭਾਈ ਇੱਥੇ ਹੈਗੀ ਸੀ, ਦੇਖ ਲਾ। ਆਈ ਚ ਤਾਂ ਨਹੀਂ।
ਲੈ ਦੇਖ ਲੈਣੀ ਬੇਬੇ।
ਇੱਕ ਤਾਂ ਮੁੰਡਾ ਧਰ ਦਿੰਦਾ ਭਾਈ, ਉਹੀ ਵੱਧ ਚਾਹ ਪਾਣੀ ਨਾ ਉਹੀ ਕਰ।
ਆਹ ਦੇਖ ਬੇਬੇ, ਆਹ ਪਈਆਂ।
ਬਸ ਫੇਰ ਇਹ ਤੇ ਪਾ ਲਾ ਭਾਈ।
ਲੈ ਮੈਂ ਤਾਂ ਨਾ ਸਮਾਨ ਮੇਰੇ ਤਾਂ ਉਹੀ ਹੱਥ ਲੱਗਿਆ ਹੋਇਆ, ਮੈਂ ਤਾਂ ਅਗਲੇ ਦੀ ਕਿਹੜਾ ਰਸੋਈ 'ਚ ਵੜ ਜਾ, ਮੈਨੂੰ ਤਾਂ ਉਹਦੀ ਪਤਾ ਲੱਗ ਜਾਂਦਾ ਕਿਹੜਾ ਸਮਾਨ ਕਿੱਥੇ ਪਿਆ। ਇਹਦੇ 'ਚ ਤੇਰਾ ਆਟਾ ਪਿਆ।
ਹਾਂ ਇਹ ਤਾਂ ਆਟਾ ਭਾਈ, ਲੈ ਤੂੰ ਤਾਂ ਭਾਈ ਐ ਚੀਜ਼ਾਂ ਦੇਖ ਲਈਆਂ ਕਿ ਮੈਂ ਕਿੱਦੇ ਦੀ ਆਈ ਹੁੰਨੀ ਹੈਗੀ।
ਹਾਂ ਤੇ ਹੋਰ ਹੁਣ ਲੈ ਬੇਬੇ, ਮੈਂ ਕੰਮ ਹੀ ਕਰਦੀ ਆ, ਮੈਂ ਘਰਾਂ 'ਚ ਹੀ ਕੰਮ ਕਰਦੀ ਆ।
ਠੀਕ ਆ ਭਾਈ। ਤੇ ਆਪਣੇ ਸੱਚ ਭਾਈ ਮੇਰੇ ਗੱਲ ਉਹਦੇ ਦਿਮਾਗ 'ਚ ਨਹੀਂ ਆਈ, ਆਪਣੇ ਪਰਿਵਾਰ ਭਾਈ ਕੀ ਹੈਗਾ?
ਹਾਂ, ਪਰਿਵਾਰ ਬੇਬੇ ਦੋ ਬੱਚੇ ਆ ਮੇਰੇ, ਤੇ ਮੇਰੇ ਘਰ ਵਾਲਾ ਹੈ ਤੇ ਮੇਰੀ ਸੱਸ ਹੈ। ਮੇਰੀ ਸੱਸ ਘਰੇ ਕੰਮ ਕਰ ਲੈਂਦੀ ਹੈ, ਬੱਚਿਆਂ ਨੂੰ ਰੋਟੀ ਰੋਟੀ ਬਣਾਉਂਦੀ ਹੈਗੀ।
ਠੀਕ ਹੈ ਠੀਕ ਹੈ ਪੁੱਤ।
ਤੇ ਮੈਂ ਤਾਂ ਫਿਰ ਐਂ ਕਰਦੀ ਹੁੰਦੀ ਆ, ਜੇ ਮੈਨੂੰ ਇੱਕ ਮਹੀਨੇ ਦਾ ਕੰਮ ਮਿਲ ਜੇ ਮਹੀਨਾ ਲਾ ਕੇ ਜਾਣੀ ਹੁੰਦੀ ਆ ਤੇ ਮੇਰੇ ਘਰ ਵਾਲਾ ਆ ਜਾਂਦਾ ਹੁੰਦਾ।
ਇੱਥੇ ਆ ਜਾਂਦੇ ਫਿਰ?
ਹਾਂ, ਫਿਰ ਅਸੀਂ ਦੋਨੇ ਰਹਾਂਗੇ।
ਦੋਨੇ ਰਹੋਗੇ?
ਹਾਂ।
ਫਿਰ ਉਹਦੀ ਤਨਖਾਹ ਤਾਂ ਨੀ ਪੁੱਤ ਫਿਰ ਤੂੰ ਲੈਂਦੀ?
ਨਹੀਂ ਨਹੀਂ ਜੀ, ਉਹ ਤਾਂ ਕੰਮ ਤੇ ਲੱਗੇ ਹੋਏ ਨਾ, ਉਹ ਤਾਂ ਹੱਥ ਨਹੀਂ ਆਇਆ ਕਰਨਗੇ।
ਠੀਕ, ਆਥਣੇ ਆਇਆ ਕਰਨਗੇ।
ਹਾਂ, ਸਵੇਰੇ ਵਗ ਜਾ ਕਰਨਗੇ। ਦੇਖ ਬੇਬੇ, ਇੰਨਾ ਜ਼ਰੂਰ ਹੈ, ਰੋਟੀ ਟੁੱਕ ਦਾ ਖਰਚਾ ਤਾਂ ਹੋਊਗਾ, ਰੋਟੀ ਤਾਂ ਦੇਣੀ ਪਊ ਉਹਨੂੰ।
ਚੱਲ ਰੋਟੀ ਦਾ ਕੋਈ ਨਾ ਪੁੱਤ ਦੇ ਦਿਆਂਗੇ, ਕਿੱਥੇ ਅਸੀਂ ਖਾਵਾਂਗੇ, ਤੂੰ ਖਾਵੇਂਗੀ ਉੱਥੇ, ਚੱਲ ਕੋਈ ਨਾ ਉਹ ਖਾ ਲਿਆ ਕਰੂ ਵਿਚਾਰਾ, ਢਿੱਡ ਭਰੇ ਦਾ ਤਾਂ ਪੁੰਨਾਗਾ।
ਹਾਂ ਹਾਂ ਹਾਂ, ਹੋਰ ਉਹ ਤਾਂ ਫਿਰ ਆਥਣੇ ਆਉਣਗੇ। ਦੇਖੋ, ਤੇ ਇੱਕ ਮੈਨੂੰ ਕਮਰਾ ਚਾਹੀਦਾ, ਮੈਨੂੰ ਕਮਰਾ ਦੇ ਦਿਓ, ਤੁਸੀਂ ਕਿਹੜਾ ਦਿਓਗੇ?
ਕਮਰਾ ਤਾਂ ਦੇਖ ਭਾਈ ਸਾਡਾ ਦੇਖ ਉੱਥੇ ਹੈਗਾ ਰਾਹ ਤੇ, ਦੇਖ ਬੈਠ ਕੇ ਬਲਾਈ ਸੋਹਣੀ ਬੈਠ ਕੇ ਗਈ, ਵਿੱਚ ਸਾਡਾ ਸਮਾਨ ਵੀ ਪਿਆਗਾ ਤੇ ਉੱਥੇ ਪੈ ਜਾ ਕਰੀ ਭਾਈ ਤੂੰ।
ਹਾਂ, ਨਾ ਕੋਈ ਗੱਲ ਨਹੀਂ, ਕੋਈ ਨਹੀਂ ਜੀ, ਤੁਸੀਂ ਬਹਿ ਜਾਓ, ਬੇਫਿਕਰ ਹੋ ਕੇ ਬਹਿ ਜਾਓ, ਮੈਂ ਤੁਹਾਡੇ ਖਾਤਰ ਵਧੀਆ ਚਾਹ ਬਣਾ ਕੇ ਲਿਆਉਂ।
ਆ ਵੀ ਹੁਣ ਇੱਧਰ ਤਾਂ ਦੇਖ ਪੁੱਤ ਹੁਣ ਆਏ ਆ ਵੀ ਇੱਧਰ ਤਾਂ ਅਸੀਂ ਹੁਣ ਪਾ ਨਹੀਂ ਸਕਦੇ ਬਗਾਨੇ ਬੰਦੇ ਨੂੰ, ਅਸੀਂ ਕਿਸੇ ਨੂੰ ਵੀ ਨਹੀਂ ਪਾਉਂਦੇ ਇੱਧਰ ਬਗਾਨੇ ਬੰਦੇ ਨੂੰ ਤਾਂ।
ਕੋਈ ਨਹੀਂ ਗੱਲ ਨਹੀਂ ਬੇਬੇ, ਤੇ ਤੁਹਾਨੂੰ ਮੈਂ ਚਾਹ ਕਰਕੇ ਦੇ ਦੇਣੀ, ਉਸ ਤੋਂ ਬਾਅਦ ਮੈਨੂੰ ਪਸ਼ੂਆਂ ਦਾ ਦੱਸ ਦਿਓ।
ਹੈਂ। ਹਾਂ, ਪਸ਼ੂਆਂ ਦਾ ਕੋਈ ਨੀ, ਤੈਨੂੰ ਮੈਂ ਨਾਲ ਵਗ ਚੱਲੂ, ਭਾਵੇਂ ਮੁੰਡਾ ਨਾਲ ਵਗ ਜੇ, ਤੈਨੂੰ ਸਾਰਾ ਕੁਝ ਅਸੀਂ ਦੱਸ ਦਿਆਂਗੇ, ਖਾਲ ਦਾਣਾ ਦੱਸ ਦਿਆਂਗੇ ਤੈਨੂੰ, ਨੀਰਾ ਚਾਰਾ ਵੀ ਇੰਨਾ ਪਾਉਣਾਗਾ ਤੇ ਤੈਨੂੰ ਸਾਰਾ ਅਸੀਂ ਨਾ ਅੱਜ ਅੱਜ ਤੇ ਤੈਨੂੰ ਸਾਰਾ ਕੰਮ ਦੱਸ ਦਿਆਂਗੇ ਸਾਡੇ ਘਰ ਦਾ ਵੀ ਆਹ ਤੈਨੂੰ ਭੇਤ ਦੇ ਦਿਆਂਗੇ।
ਠੀਕ ਹੈ, ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ ਬੇਬੇ, ਧਾਰਾਂ ਧੂਰਾਂ ਵੀ ਮੈਂ ਕੱਢ ਲੈਣੀ ਆ।
ਚੱਲ ਠੀਕ ਆ ਭਾਈ, ਜੇ ਧਾਰਾਂ ਕੱਢ ਲੈਣੀ ਆ, ਹੁਣ ਤਾਂ ਮੈਥੋਂ ਨਿਕਲਦੀਆਂ ਨੀ ਧਾਰਾਂ, ਹੁਣ ਤਾਂ ਮੇਰੇ ਤਾਂ ਆਪਣਾ ਗੁੱਠੇ ਦੁਖਣ ਲੱਗ ਜਾਂਦੇ ਆ, ਜੇ ਧਾਰਾਂ ਕੱਢ ਲਿਆ ਕਰੇਂਗੀ ਤਾਂ ਵਧੀਆ।
ਹਾਂ, ਸਾਰਾ ਕੰਮ ਹੀ ਕਰ ਲੈਣੀ ਆ ਮੈਂ ਤਾਂ। ਬੇਬੇ ਹੁਣ ਤੇਰੀ ਕਿੱਥੇ ਉਮਰ ਹੈ ਕੰਮ ਕਰਨ ਦੀ, ਹੁਣ ਤਾਂ ਰੋਟੀ ਬਹਿ ਕੇ ਖਾਣ ਦੀ ਸੀ।
ਪੁੱਤ ਫਿਰ ਕੀ ਕਰਾਂ, ਖਾਣ ਤਾਂ ਪੁੱਤ ਹੁਣ ਬਈ ਕੀ ਹੈ, ਮੇਰੀ ਨੂੰਹ ਬਸ ਇੱਕੋ ਹੀ ਮੁੰਡਾ ਇੱਕੋ ਹੀ ਰੇਖਾ ਹੈਗਾ ਸੀ, ਉਹੀ ਨਾ ਬਸ ਚੰਡੀਗੜ੍ਹ ਬਾਗੀ, ਪੜ੍ਹੀ ਮਿਲ ਗਈ ਸਾਨੂੰ ਤੇ ਪੜ੍ਹੀ ਸੀ ਬਾਹਲਾ।
ਬੇਬੇ ਉਦੋਂ ਤੁਸੀਂ ਨਾ ਕੰਮ ਵਾਲੀ ਲੈਣੀ ਸੀ ਕੁੜੀ, ਜਦੋਂ ਉਹੀ ਗੱਲ ਤਾਂ ਇੱਥੋਂ ਕੁਝ ਬਣਦਾ ਨਹੀਂ ਸੀ।
ਕੀ ਕਰੀਏ ਪੁੱਤ, ਬਸ ਕੋਈ ਸੰਜੋਗਾਂ ਦੀ ਗੱਲ ਹੁੰਦੀ ਹੈ, ਬਸ ਪੜ੍ਹੀ ਲਿਖੀ ਬਾਹਲੀ ਹੈਗੀ ਤੇ ਉਹਨਾਂ ਦੀ ਬਸ ਮੈਂ ਤਾਂ ਵੀ ਨੌਕਰੀ ਤੇ ਹੀ ਲੱਗਣਾ, ਬਸ ਵੇਖ ਕੇ ਹੁਣ ਭਾਈ ਚੰਡੀਗੜ੍ਹ ਲੱਗ ਗਈ, ਫਿਰ ਕੀ ਹੈ ਭਾਈ ਕੋਈ ਨੇੜੇ ਦੀ ਦੇਖ ਆ ਜੇ ਉਹਦੀ ਡਿਊਟੀ।
ਹਾਂ ਫਿਰ ਤਾਂ ਬੇਬੇ ਤੁਹਾਡੇ ਕੋਲੇ ਪੈਸੇ ਹੋਣਗੇ ਵਾਧੂ, ਭੇਜ ਦਿਊ ਤੇਰੀ ਨੂੰ।
ਹਾਂ ਪੁੱਤ, 50,000 ਭੇਜਦੀ ਹੈਗੀ ਮਹੀਨੇ ਦਾ।
ਅੱਛਾ, ਮਹੀਨੇ ਦਾ?
ਹਾਂ।
ਫਿਰ ਤਾਂ ਕਬੀਲਦਾਰੀ ਤੁਹਾਡੇ ਕੋਲੇ, ਤੁਸੀਂ ਆਦੀ ਪੇਟੀ 'ਚ ਰੱਖਦੇ ਹੋਵੋਗੇ।
ਹਾਂ, ਪੇਟੀ 'ਚ ਰੱਖ ਦਿਆਂਗੇ, ਦੁੱਧ ਬਾਅਦ ਵੀ ਪਾਉਣੇ ਆ ਅਸੀਂ ਤਾਂ, ਸਾਡਾ ਖਰਚਾ ਕਾਹਦਾ ਹੈਗਾ ਖਰਚੇ।
ਅੱਛਾ, ਦੁੱਧ ਕਿੰਨੇ ਕੁ ਦਾ ਪਾ ਦਿੰਦੇ ਬੇਬੇ ਮਹੀਨੇ ਦਾ?
ਦੁੱਧ ਅਸੀਂ ਪਾ ਦਿੰਦੇ ਆ ਭਾਈ 1000 ਵਾਂਗੂ ਪਾ ਦਿੰਦੇ ਆ ਰੋਜ਼ ਦਾ, ਸਾਡੇ ਸੁੱਖ ਨਾਲ ਵਾਹਵਾ ਪਸ਼ੂ ਹੈ।
ਲੈ ਫਿਰ ਤਾਂ ਮਹੀਨੇ ਦਾ 30,000 ਦਾ ਦੁੱਧ ਹੋ ਗਿਆ ਤੇ 50 ਹੋ ਗਿਆ।
ਹੋਰ ਦੋਨੇ ਟਾਈਮ ਖਾ। ਹਾਂ,
ਲੈ ਤੁਸੀਂ ਤਾਂ 0.75 ਲੱਖ ਕਮਾਉਂਦੇ ਹੋ, ਤੁਹਾਡੀ ਤਾਂ ਕਮਾਈ ਵਾਲੀ ਐ।
0.75 ਲੱਖ ਕਮਾਉਣੇ ਆ ਸੁੱਖ ਨਾਲ ਸਾਡੇ ਆਮਦਨ ਸੁੱਖ ਨਾਲ ਸਾਡੇ ਬਥੇਰੀ ਹੈ।
ਚੱਲ ਬੇਬੇ ਉਹੀ ਗੱਲ, ਮੇਰੇ ਨਾ ਜਵਾਕ ਉਹੀ ਗੱਲ ਛੋਟੇ ਛੋਟੇ ਜਵਾਕ ਨੇਗੇ, ਮੇਰੇ ਬੱਚੇ ਪੜ੍ਹਦੇ ਨੇ, ਉਹਨਾਂ ਦਾ ਫੀਸ ਦਾਖਲਾ ਨਹੀਂ ਪੂਰਾ ਹੁੰਦਾ।
ਚੱਲ ਕੋਈ ਨਾ ਭਾਈ, ਜੇ ਦੇਖ ਤੂੰ ਵਧੀਆ ਕੰਮ ਕਰੇਂਗੀ, ਵਧੀਆ ਸਾਡੇ ਦੇਖਾ ਵੀ ਮਨ ਜੋ ਹੋ ਗਿਆ ਹਨਾ, ਤੇ ਕੋਈ ਨਾ ਤੇਰੇ ਬੱਚਿਆਂ ਨੂੰ ਖਰਚਾ ਪਾਣੀ ਵੀ ਅਸੀਂ ਕੋਈ ਨਾ ਦੇ ਦਿਆ ਕਰਾਂਗੇ, ਲੀੜਾ ਕੱਪੜਾ ਵੀ ਦਵਾ ਦਿਆ ਕਰ।
ਹਾਂ ਹਾਂ, ਠੀਕ ਹੈ, ਠੀਕ ਹੈ, ਤੁਸੀਂ ਬੈਠੋ ਬੇਬੇ ਜਾ ਕੇ ਮੰਜੇ ਤੇ, ਮੈਂ ਚਾਹ ਲਿਆਉਣੀ ਤੁਹਾਡੇ ਵਾਸਤੇ।
ਚੰਗਾ ਭਾਈ।
ਲੈ ਬੇਬੇ ਤਾਂ ਕਹਿੰਦੀ ਸਾਡੇ ਤਾਂ ਕਹਿੰਦੀ ਉਹੀ ਗੱਲ 30,000 ਦਾ ਤਾਂ ਕਹਿੰਦੀ ਮੈਂ ਦੁੱਧ ਹੀ ਪਾ ਦੇਣੀ ਆ ਤੇ 50,000 ਮੇਰੀ ਨੂੰਹ ਭੇਜ ਦਿੰਦੀ ਆ। ਭਾ ਇਹਦੇ ਕੋਲੇ ਤਾਂ 0.75 ਲੱਖ ਰੁਪਏ ਬੁੜੀ ਕੋਲੇ। ਜੇ ਕਿਤੇ ਮੌਕਾ ਮਿਲ ਗਿਆ ਨਾ ਮੈਨੂੰ, ਚਾਬੀ ਮਿਲ ਜੇ ਇਹਦੀ ਪੇਟੀ ਦੀ, ਮੈਂ ਤਾਂ ਪੌਣੇ ਦਾ 0.75 ਲੱਖ ਲੈ ਜੂ ਇਹਦਾ ਕੱਢ ਕੇ। ਕੀ ਪਤਾ ਬੁੜੀ ਕਿੰਨੇ ਕੁ ਧਰੀ ਬੈਠੀ ਹੋਊ ਪੇਟੀ 'ਚ, ਵਾਧੂ ਧਰੀ ਬੈਠੀ ਹੋਊ। ਇਹੋ ਜਿਹੀਆਂ ਬੁੜੀਆਂ ਕੋਲੇ ਤਾਂ ਸਿਉਣਾ ਵੀ ਹੁੰਦਾ, ਵਾਧੂ ਸਮਾਨ ਹੁੰਦਾ। ਜੇ ਕੇਰਾ ਮੇਰਾ ਹੱਥ ਫਿਰ ਗਿਆ, ਚੱਲ ਮੇਰੇ ਭਾਈ ਕੇਰਾ ਐਂ ਕਰਦੀ ਆ, ਆਹ ਚਾਹ ਤਾਂ ਕੇਰਾ ਇਹਨਾਂ ਨੂੰ ਪਿਆਉਣੀ ਆ, ਮਾੜਾ ਜਿਹਾ ਇਹਨਾਂ ਦਾ ਹੋਰ ਮਾੜਾ ਮੋਟਾ ਕੰਮ ਕਰਕੇ ਤੇ ਮੈਂ ਆਥਣੇ ਜੇ ਲੱਗੂੰਗੀ ਲਵੇ, ਆਥਣੇ ਜੇ ਕਰਕੇ ਇਹਨਾਂ ਦਾ ਕੰਮ ਫੋਨ ਕਰ ਦੂੰਗੀ, ਮੋਟਰਸਾਈਕਲ ਲੈ ਕੇ ਆ ਜਾਣਗੇ, ਉਹਦੀ ਚੜਾ ਕੇ ਲੈ ਜਾਣਗੇ ਮੈਨੂੰ ਤਾਂ। ਇਹਨਾਂ ਦਾ ਕਰ ਦੂੰ ਘੋਗਾ ਚਿੱਤਾ।
ਬਾਹਲਾ ਹੀ ਸੋਹਣਾ ਕੰਮ ਕਰਿਆ, ਦੇਖਣਾ ਤਾਂ ਟੋਕਾ ਕਰ ਲੈਂਦੀ ਹੈਗੀ ਮਸ਼ੀਨ ਉਹ ਕਰਕੇ ਚਲਾ ਕੇ ਫੀਟਰ, ਨਾਲੇ ਦੇਖ ਨੀਰਾ ਚਾਰਾ ਬਾਹਲਾ ਹੀ ਸੋਹਣਾ ਪਾਉਂਦੀ ਐ, ਦੇਖ ਕੀ ਸੋਹਣਾ ਸੁੰਬਰ ਸੰਭਾਈ ਕਰਦੀ ਐ। ਕੰਮ ਤਾਂ ਮੇਰੇ ਮਨਪਸੰਦ ਦੇ ਹੀ ਕਰਦੀ ਐ। ਚੱਲ ਮੈਨੂੰ ਤਾਂ ਪੈਸੇ ਦਿੱਤੇ ਵੀ ਨਹੀਂ ਦੁਖਦੇ, ਕਦੋਂ ਚੱਲ ਕੰਮ ਵਧੀਆ ਕਰਦੀ ਐ। ਚੱਲ ਨਾਲੇ ਵਿਚਾਰੀ ਦਾ ਇਹਦਾ ਟਾਈਮ ਪਾਸ ਹੋਈ ਜਾਊ, ਨਾਲੇ ਮੇਰਾ।
ਕੀ ਹੋ ਗਿਆ ਬੇਬੇ, ਕਿਵੇਂ ਬੋਲਦੀ ਜੀ ਉਹਨੇ?
ਮੈਂ ਤਾਂ ਕੰਮ ਆ ਦੇ ਪੁੱਤ, ਮੈਂ ਕਿਹਾ ਬਾਹਲਾ ਹੀ ਸੋਹਣਾ ਕਰਿਆ, ਦੇਖ ਟੋਕਾ ਵੀ ਤੂੰ ਤਾਂ ਆਪ ਹੀ ਕਰ ਦਿੰਨੀ ਆ, ਦੇਖ ਹਨਾ ਫਿੱਟ ਸਟਾਰਟ ਕਰਕੇ ਚਲਾ ਲੈਨੀ ਆ, ਸਾਰੇ ਕੰਮ ਕਰ ਲੈਨੀ।
ਹਾਂ ਬੇਬੇ, ਮੈਂ ਤਾਂ ਫੀਟਰ ਵੀ ਚਲਾ ਲੈਣੀ ਆ, ਮੈਂ ਤਾਂ ਸਾਰੇ ਕੰਮ ਕਰ ਲੈਣੀ ਬੇਬੇ। ਦੇਖ ਮੇਰੇ ਕੰਮ ਸਾਰੇ ਫਿੱਟ ਆ ਗਏ ਤੇਰੇ।
ਹਾਂ ਜਮਾ ਫਿੱਟ ਆ ਗਏ ਪੁੱਤ।
ਦੇਖ ਬੇਬੇ, ਸਬਜ਼ੀ ਬਣੀ ਪਈ, ਸਬਜ਼ੀ ਬਣਾਤੀ ਮੈਂ।
ਠੀਕ ਆ ਪੁੱਤ।
ਹਾਂ, ਆਲੂ ਛੋਲੂਏ ਦੀ ਸਬਜ਼ੀ ਬਣਾਈ ਪਈ, ਆਟਾ ਗੁੰਨਿਆ ਪਿਆ, ਕੱਲੀ ਰੋਟੀ ਬਣਾਉਣ ਵਾਲੀ ਐ। ਤੇ ਮੈਨੂੰ ਨਾ ਮਜਬੂਰੀ ਚ ਗੱਲ ਕਰ, ਮੈਨੂੰ ਫੋਨ ਆ ਗਿਆ ਘਰੋਂ।
ਕਿਵੇਂ ਆ ਗਿਆ ਪੁੱਤ?
ਫੋਨ ਤਾਂ ਬਸ ਊਂ ਮੇਰੇ ਘਰ ਵਾਲਾ ਤਾਂ ਤੈਨੂੰ ਦੱਸਿਆ ਵੀ ਆਥਣੇ ਆਊਗਾ ਹੈਂ।
ਉਹ ਤਾਂ ਠੀਕ ਆ ਭਾਈ।
ਤੇ ਮੇਰੀ ਸੱਸ ਨੇ ਫੋਨ ਕਰਤਾ, ਕਹਿੰਦੀ ਜਵਾਕਾਂ ਦਾ ਨਾ ਸਕੂਲ ਚੋਂ ਨਾਂ ਕੱਟਤਾ।
ਹਾਂ ਅੱਛਾ, ਨਾ ਫਿਰ ਕਾਹਦੀ ਖਾਤਰ ਕੱਟਤਾ ਭਾਈ?
ਹਾਂ, ਕਾਹਦੀ ਖਾਤਰ ਬੇਬੇ, ਤੈਨੂੰ ਦੱਸਿਆ ਤਾਂ ਸੀ, ਹੋਰ ਕਿਹੜੀਆਂ ਮਜਬੂਰੀਆਂ ਦੀ ਮਾਰੀ ਕੰਮ ਲੱਗੀਆਂ। ਫੀਸ ਦਾਖਲਾ ਜਵਾਕਾਂ ਦਾ, ਹਾਂ ਫੀਸ ਭਰਨੀ ਆ ਦੋਨਾਂ ਜਵਾਕਾਂ ਦੀ।
ਅੱਛਾ, ਫੀਸ ਦੀ ਖਾਤਰ, ਠੀਕ ਹੈ ਭਾਈ ਫਿਰ।
ਦੇਖ ਹੁਣ ਬੇਬੇ,
ਅੱਛਾ, ਤੇ ਫਿਰ ਤੈਨੂੰ ਕਿਵੇਂ ਫੋਨ ਲਾਇਆ ਭਾਈ ਫਿਰ?
ਮੈਨੂੰ ਪੈਸਿਆਂ ਖਾਤਰ ਲੈ ਹੋਰ ਭਲਾ ਫੋਨ ਤੇ ਮੈਂ ਹਾਂ ਦੱਸਤਾ ਸੀ ਮੇਰੀ ਸੱਸ ਨੂੰ, ਮੈਂ ਮੈਨੂੰ ਕੰਮ ਮਿਲ ਗਿਆ ਬੇਬੇ।
ਪੈਸਿਆਂ ਖਾਤਰ ਲਾਇਆ ਵੀ ਹੁਣ ਪੈਸੇ ਕਹਿੰਦੇ ਨੇ ਵੀ ਪੈਸੇ ਲਿਆ।
ਤੇ ਮੇਰੀ ਸੱਸ ਕਹਿੰਦੀ ਵੀ ਭਾਈ ਜੇ ਤਾਂ ਤੂੰ ਹੁਣ ਪੈਸੇ ਭੇਜ ਦੇਂਗੀ ਮੇਰੇ ਕੋਲੇ, ਫਿਰ ਤਾਂ ਜਵਾਕਾਂ ਨੂੰ ਮੈਂ ਜਾ ਕੇ ਦੁਬਾਰੇ ਛੱਡ ਆਉਂਗੀ ਸਕੂਲ 'ਚ, ਤੇ ਨਹੀਂ ਫਿਰ ਜਵਾਕਾਂ ਦਾ ਨਾਂ ਕੱਟਿਆ ਜਾਊ ਕੱਲ ਤੱਕਰ ਤਾਂ।
ਠੀਕ ਹੈ ਭਾਈ।
ਤੇ ਦੇਖ ਬੇਬੇ, ਕੱਲ ਤੱਕਰ ਤਾਂ ਜੇ ਮੈਂ ਗਈ, ਮੇਰੇ ਜਵਾਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਪੜ੍ਹਾਈ ਦਾ ਉਹੀ ਗੱਲ, ਜੇ ਬੱਚਿਆਂ ਦੀ ਉਹੀ ਗੱਲ ਨਾ ਕੱਟੇਗੇ ਨਾ, ਮੇਰੇ ਜਵਾਕਾਂ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ।
ਜ਼ਿੰਦਗੀ ਤਾਂ ਨਾ ਕੱਟਤਾ, ਉਹ ਤਾਂ ਠੀਕ ਆ ਭਾਈ,
ਪੜ੍ਹਾਈ ਕਿੱਥੋਂ ਕਰਨਗੇ ਜੇ ਉਹਨਾਂ ਨੇ ਨਾ ਹੀ ਕੱਟਤਾ? ਹੋਰ ਹੋਰ ਗਾਂ ਸਕੂਲ 'ਚ ਐ ਬੇਬੇ ਦਾਖਲਾ ਨਹੀਂ ਮਿਲਦਾ। ਤੂੰ ਹੁਣ ਐ ਕਰ ਬੇਬੇ ਬਣ ਕੇ, ਮੇਰੇ ਹੱਥ ਬੰਨ ਕੇ ਬੇਨਤੀ ਐ, ਮੈਂ ਤੇਰੇ ਨਾਲ 10,000 ਦੀ ਗੱਲ ਕੀਤੀ ਹੈ ਨਾ ਮਹੀਨੇ ਦੀ, ਤੂੰ ਮੈਨੂੰ ਐਡਵਾਂਸ ਦੇ ਦੇ, ਤੂੰ ਮੈਨੂੰ 20,000 ਰੁਪਇਆ ਦੇ ਦੇ, 10-10 ਹਜ਼ਾਰ ਫੀਸ ਦਾ ਭਰਨਾ ਬੱਚਿਆਂ ਦਾ।
ਉਹ ਤਾਂ ਕਰੀਆ ਭਾਈ। ਹਾਂ ਹਾਂ,
ਦੇਖ ਹੱਥ ਬੰਨ ਕੇ ਬੇਨਤੀ ਬੇਬੇ ਬਣ ਕੇ, ਜਵਾਬ ਨਾ ਦੇ
ਇੰਨੇ ਦਾ ਪੁੱਤ ਹੁਣ ਹੈ ਹੀ ਨਹੀਂ, ਇੰਨੇ ਤਾਂ ਹੁਣ ਤੈਨੂੰ ਪੁੱਤ ਕਿੱਥੇ ਪਤਾ ਹੁੰਦਾ, ਇੰਨੇ ਅਸੀਂ ਘਰੇ ਪੈਸੇ ਨਹੀਂ ਰੱਖਦੇ।
ਬੇਬੇ। ਇੰਨੇ ਦਾ ਉਹ ਮੈਨੂੰ ਪਤਾ ਹੈ ਬੇਬੇ, ਇੰਨੇ ਪੈਸੇ ਤਾਂ ਤੇਰੇ ਕੋਲੇ ਹੈਗੇ ਐ, ਇੰਨੇ ਤਾਂ ਤੂੰ ਦੁੱਧ ਵਾਲੇ ਤੂੰ ਲੈ ਆਏਂਗੀ, 30,000 ਦਾ ਦੁੱਧ ਪਾਉਣੀ ਐ।
ਆਏ ਪੁੱਤ ਫਿਰ ਹੁਣ ਆਪਾਂ ਨੂੰ ਦੁੱਧ ਵਾਲਾ ਕਿਹੜਾ ਤੁਰਤ ਪੈਰੀ ਦੇ ਦੂ, ਉਹ ਵੀ ਫਿਰ ਦੂਜੇ ਤੀਜੇ ਦਿਨ ਦਿੰਦਾ।
ਦੇਖ ਲੈ ਬੇਬੇ, ਆ ਮੈਂ ਇਸ ਨੂੰ ਸਾਂਭੂਗੀ, ਮੈਂ ਤਾਂ 2-4 ਦਿਨਾਂ ਚ ਦੁੱਗਣਾ ਦੁੱਧ ਕਰ ਦੂੰਗੀ, ਉਦੋਂ ਦੁੱਗਣੇ ਪੈਸੇ ਬਣਨ ਲੱਗ ਜਾਣਗੇ ਤੇਰੇ। ਜੇ 30 ਬਣਦੇ ਨਾ, 40,000 ਰੁਪਏ ਕਮਾਉਣ ਲੱਗ।
ਉਹ ਤਾਂ ਕਰ ਦੇਂਗੀ। ਹਜੇ ਤਾਂ
ਤੇ ਚੱਲ ਕੋਈ ਨਹੀਂ ਬੇਬੇ, ਫਿਰ ਮੈਂ ਕਿਹੜਾ ਕਿਤੇ ਜਾਣਾ, ਮੈਂ ਤਾਂ ਤੇਰੇ ਕੋਲ ਹੀ ਰਹਿਣਾ।
ਰਹਿਣਾ ਤਾਂ ਹੈਗਾ ਭਾਈ, ਹੁਣ ਆਇਆ ਚੱਲ ਜੇ ਮਹੀਨਾ ਹੋ ਜਾਂਦਾ ਫਿਰ ਮੈਂ ਦੇਖ ਤੈਨੂੰ 10,000 ਚੱਲ ਮਹੀਨੇ ਦਾ ਤੈਨੂੰ ਮੈਂ ਦੇ ਦਿੰਦੀ।
ਦੇਖ ਕੰਮ ਤੇਰੇ ਫਿੱਟ ਹੈ।
ਆਇਆ ਭਾਈ ਹਜੇ ਦੇਖ ਤੇਰਾ ਪਹਿਲਾ ਹੀ ਦਿਨ ਹੈ, ਅੱਜ ਹੀ ਤੂੰ ਕੰਮ ਤੇ ਆਈ ਐ ਤੇ ਅੱਜ ਹੀ ਦੇਖ ਤੂੰ ਪੈਸੇ ਮੰਗ ਕੇ ਖੜ ਗਈ।
ਦੇਖ ਬੇਬੇ, ਮੇਰੀ ਤਾਂ ਮਜਬੂਰੀ ਹੈ, ਮੈਂ ਤਾਂ ਜਿੱਦੇ ਕੰਮ ਤੇ ਜਾਵਾਂ, ਕੰਮ ਤੇ ਮੈਂ ਆਈ ਆਇਆ, ਬੱਚਿਆਂ ਨੇ ਮੈਨੂੰ ਕੱਲ ਕਿਹਾ ਸੀ ਵੀ ਸਾਡਾ ਨਹੀਂ ਨਾਂ ਕੱਟ ਦੇਣਗੇ। ਦੇਖ ਮੈਂ ਮਜਬੂਰੀ ਚ ਆਈ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਮੈਨੂੰ ਪੈਸੇ ਦੇਣੇ ਪੈਣਗੇ, ਜੇ ਪੈਸੇ ਦੇਵੋਗੇ ਤਾਂ ਕੰਮ ਤੇ ਲੱਗੂੰਗੀ। ਦੇਖ ਬੇਬੇ, ਜੇ ਤਾਂ ਬਣਦਾ ਤੁਹਾਡਾ ਠੀਕ ਹੈ, ਤੇ ਨਹੀਂ ਫਿਰ ਭਾਈ ਮੇਰਾ ਜਿਹੜਾ ਇੱਕ ਦਿਨ ਦਾ ਬਣਦਾ ਉਹ ਦੇ ਕੇ ਮੇਰਾ ਹਿਸਾਬ ਕਰੋ।
ਚੱਲ ਫੇਰ ਕੋਈ ਨਾ ਭਾਈ, ਫਿਰ ਜਾਂ ਮੈਂ ਭਾਈ ਮਾੜਾ ਮੋਟਾ ਕੋਈ ਪੁੱਛ ਲੈਣੀ, ਸਾਡੇ ਗੁਆਂਢ ਚੋਂ ਪੁੱਛ ਲੈਣੀ ਆ ਭਾਈ, ਜੇ ਥੋੜੇ ਘਣੇ ਮਿਲ ਜਾਣਗੇ।
ਹਾਂ ਬੇਬੇ, ਗੱਲਾਂ ਕਿਹੜੀਆਂ ਕਰਦੀ ਐ, ਇੰਨੇ ਪੈਸੇ ਤਾਂ ਤੇਰੇ ਕੋਲ ਹੈਗੇ, ਇੰਨਾ ਤਾਂ ਮੈਨੂੰ ਪਤਾ ਹੈ ਵੀ ਤੂੰ ਜਿਹੜਾ ਦੁੱਧ ਪਾਉਣੀ ਐ, ਤੇਰੇ ਕੋਲੇ ਪੇਟੀ 'ਚ ਹੁੰਦੇ ਆ ਪੈਸੇ, ਨਹੀਂ ਤੂੰ ਖਰਚਣੇ ਕਿੱਥੇ ਐ?
ਚੱਲ ਫਿਰ ਮੈਂ ਕੋਈ ਨਾ ਦੇਖਦੀ ਆ ਫਿਰ, ਤੂੰ ਉੱਥੇ ਬੈਠ।
ਕੋਈ ਮੈਂ ਤਾਂ ਬੈਠੀ ਆ, ਲਿਆ ਬੇਬੇ ਤੂੰ ਪੈਸੇ ਲਿਆ ਕੱਢ ਕੇ।
ਤੇ ਬੇਬੇ ਐਂ ਪੁੱਛਦੀ ਸੀ ਮੈਂ ਤਾਂ, ਇੱਥੇ ਤੁਹਾਡੇ ਕੋਲ ਦੁਕਾਨ ਹੈਗੀ ਵੀ ਮੈਂ ਪੈਸੇ ਉੱਥੇ ਜਾ ਕੇ ਪਾ ਦੁਕਾਨ ਵਾਲੇ?
ਹਾਂ, ਪਾ ਦਿੰਦੇ ਨੇ ਭਾਈ, ਹਾਂ। ਹਾਂ, ਦੁਕਾਨ ਵਾਲੇ ਪਾ ਦੇਣਗੇ ਭਾਈ, ਤੇ ਉਹ ਪੈਸੇ ਲੈਣਗੇ ਪਵਾਈ ਦੇ ਪੈਸੇ।
ਆਹੋ, ਉਹ ਤਾਂ ਮੈਨੂੰ ਪਤਾ ਹੀ ਹੈ ਬੇਬੇ, 20 ਰੁਪਏ ਚੱਲਦੇ 1000 ਦੇ।
ਹਾਂ, ਕਰ ਹਾਂ, ਕੱਟਦੇ ਨੇ ਭਾਈ।
ਹਾਂ ਨਾ, ਉਹ ਤਾਂ ਮੈਂ ਦੁਕਾਨ ਵਾਲੇ ਨੂੰ ਪੈਸੇ ਦੇਣੇ, ਮੈਂ ਆਪੇ ਦੇਉਂ, ਕੋਈ ਮੈਂ ਤੇਰਾ ਨਾਂ ਨਹੀਂ ਲਿਖਾ ਕੇ ਆਉਂਦੀ ਉੱਥੇ।
ਚੰਗਾ ਭਾਈ, ਚੱਲ ਫਿਰ ਮੈਂ ਦੇਖਦੀ ਆ ਭਾਈ, ਜੇ ਹੋਏ ਤਾਂ ਫਿਰ ਮੈਂ ਤੈਨੂੰ ਦੇ ਦੂੰਗੀ।
ਲਿਆ ਬੇਬੇ ਬਣ ਕੇ 20,000 ਰੁਪਇਆ ਲਿਆ, ਮੈਂ ਕਰਿਆ ਵਾਂ, ਤੇਰੀ ਵੱਡੀ ਸਾਰੀ ਉਮਰ ਹੋਵੇ।
ਚੱਲ ਕੋਈ ਨਾ ਭਾਈ।
ਲੈ ਬੇਬੇ ਤਾਂ ਕਰ ਲਈ ਲੋਟ, ਬੇਬੇ ਨੂੰ ਤਾਂ ਲੱਗ ਗਈ ਕੁੰਡੀ। ਲਿਆ ਬੇਬੇ 20,000 ਰੁਪਇਆ ਕੇਰਾਂ ਲੈ ਕੇ ਬੱਸ ਚੜ ਜੂੰਗੀ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਮੈਂ ਕਿਹੜਾ ਬੇਬੇ ਨੂੰ ਕੋਈ ਅਤਾ ਪਤਾ ਦੇ ਕੇ ਜਾਊਂ ਜਾਂ ਕੋਈ ਨੰਬਰ ਦੇ ਕੇ ਜਾਊਂ ਜਾਂ ਮੇਰੇ ਵਾਂਗਰ ਵਗ ਜੂਗੀ ਇਹ। ਆ ਜਾ ਬੇਬੇ, ਬਾਹਲੇ ਟਾਈਮ ਲਾਤਾ।
ਲਾ ਪੁੱਤ, ਮੈਨੂੰ ਕੁੰਜੀ ਨਹੀਂ ਥਿਆਈ ਪੁੱਤ, ਕੀ ਕਰਾਂ, ਮਸਾਂ ਕੁੰਜੀ ਥਿਆਈ ਹੈ।
ਮੈਂ ਤਾਂ ਆਟਾ ਵੀ ਗੁੰਨਤਾ ਬੇਬੇ, ਰੋਟੀ ਆ ਕੇ ਬਣਾ ਦੂੰਗੀ।
ਆ ਕੇ ਬਣਾ ਦੀ ਪੁੱਤ, ਕੋਈ ਨਾ। ਤੇ ਸਬਜ਼ੀ ਬਣਾਤੀ?
ਤੂੰ ਸਬਜ਼ੀ ਬਣਾਤੀ, ਤੂੰ ਮੇਰੇ ਨਾਲ ਦੁਕਾਨ ਤੇ ਚੱਲੇਂਗੀ, ਮੈਨੂੰ ਦੁਕਾਨ ਦੱਸ ਦੇਂਗੀ।
ਦੁਕਾਨ ਤੇ ਆ ਦੁਕਾਨ ਪੁੱਤ ਬਸ ਇੱਥੋਂ ਜਾ ਕੇ ਆਈ ਆ, ਬਸ ਨੇੜੇ ਹੀ ਆ ਦੁਕਾਨ ਐਨੇ।
ਅੱਛਾ ਚੱਲ ਐਂ ਤਾਂ ਮੈਂ ਪੁੱਛ ਵੀ ਲਊਂ ਬੇਬੇ।
ਹਾਂ, ਤੂੰ ਕੱਲੂ ਹੀ ਵਗ ਜਾ।
ਚੱਲ ਤੂੰ ਘਰੇ ਰਹਿ, ਉਹੀ ਗੱਲ, ਘਰ ਵੀ ਨਹੀਂ ਸੁਣਨਾ ਛੱਡਣਾ ਚਾਹੀਦਾ।
ਹਾਂ, ਪੁੱਛ ਲਈ। ਹੋ ਫਿਰ ਆ ਪੁੱਤ, ਇੱਕ ਆਪਣੇ ਬਿੱਲੀ ਵੜ ਜਾਂਦੇ, ਫਿਰ ਕੀ ਹੈ ਤੇਰੇ ਆਉਂਦੀ ਨੂੰ ਆਪਣਾ ਸਾਰਾ ਸਮਾਨ। ਆ ਤਾਂ ਦੇਖ ਪੁੱਤ, 20,000 ਰੁਪਈਆ ਹੈਗਾ, ਇਹ ਤਾਂ ਤੇਰੇ ਦੇਖ ਵੱਜੀ ਨੇ।
ਹਾਂ ਬੇਬੇ।
ਤੇ ਆ ਪੁੱਤ 500 ਦਾ ਤੂੰ ਆਰਡਰ ਮੈਂ ਤੈਨੂੰ ਦਿੰਨੀ ਆ, ਕਿਹੜੇ ਤੂੰ ਪਵਾਈ ਦੇ ਪੈਸੇ ਲੈਣਗੇ ਨਾ, ਤੇ ਉਹ ਤੂੰ ਇਹਨਾਂ ਤੋਂ ਕਟਾਏ ਆਈ।
ਹੂੰ ਹਾਂ ਬੇਬੇ, ਮੈਂ ਤੇਰਾ ਧੰਨਵਾਦ ਕਿਵੇਂ ਕਰਾਂ, ਤੂੰ ਮੇਰਾ ਇੰਨਾ ਕਰਦੀ ਹੈਂ।
ਚੱਲ ਕੋਈ ਨਾ ਪੁੱਤ, ਅੰਤ ਭਲੇ ਦਾ ਭਲਾ ਪੁੰਨਾ ਗਾ।
ਹਾਂ
ਮੈਨੂੰ ਤਾਂ ਤੂੰ ਕੰਮ ਵਾਲੀ ਮਿਲ ਗਈ ਨਾ, ਮੈਨੂੰ ਤਾਂ ਇਹੀ ਬਹੁਤ ਹੈਗਾ।
ਬੇਬੇ, ਤੇਰਾ ਵਾਲਾ ਵਾਲਾ ਧੰਨਵਾਦ, ਇਵੇਂ ਜੇਕਰ ਮੇਰੀ ਮਦਦ ਕਰਦੀ ਰਹੀ, ਮੇਰੇ ਬੱਚਿਆਂ ਦੀ ਉਹੀ ਗੱਲ ਪੜ੍ਹਾਈ ਲਿਖਾਈ ਚੱਲਦੀ ਰਹੂਗੀ। ਆ ਜਿਹੜਾ ਤੂੰ 500 ਦਿੱਤਾ ਨਾ, ਜਿਹੜੇ ਚੋਂ 100-200 ਰੁਪਇਆ ਲੱਗਿਆ ਉਹ ਲਾ ਕੇ ਦੂਜੇ ਬੰਦੇ ਨੂੰ ਵਾਪਸ ਕਰ ਦੂੰ।
ਹਾਂ ਹਾਂ, ਤੂੰ ਤੇ ਮੈਨੂੰ ਵਾਪਸ ਕਰਦੀ ਪੁੱਤ, ਕੋਈ ਨਾ, ਤੇਰੇ ਜਵਾਕਾਂ ਨੂੰ ਨਾ ਕੋਈ ਨਾ, ਤੈਨੂੰ ਮੂਹਰਲੇ ਮਹੀਨੇ ਨਾ ਕਦੋਂ ਮੇਰੇ ਉਹ ਹੋ ਗਏ ਪੈਸੇ ਪੂਰੇ, ਤੇ ਕੋਈ ਨਾ ਮੈਂ ਤੈਨੂੰ ਲੀੜਾ ਕੱਪੜਾ ਵੀ ਤੇ ਤੈਨੂੰ ਸਾਰਾ ਕੁਛ ਜਵਾਕਾਂ ਨੂੰ ਨਾ ਮੈਂ ਬਹੁਤ ਕੁਛ ਦਿਆ ਕਰੂੰਗੀ।
ਹਾਂ ਚੰਗਾ ਬੇਬੇ, ਚੰਗਾ ਬੇਬੇ, ਫਿਰ ਮੈਂ ਗਈ ਤੇ ਆਈ ਤੇ ਆ ਕੇ ਰੋਟੀ ਬਣਾਉ ਮੈਂ ਨਾ ਹੁਣੀ ਬਸ।
ਹਾਂ ਚੰਗਾ, ਛੇਤੀ ਆ ਜੀ ਪੁੱਤ ਬਣ ਕੇ, ਬਾਹਲਾ ਟਾਈਮ ਨਾ ਲਾਈ। ਚੰਗਾ ਹੋਰ ਚੱਲ ਕੋਈ ਨਾ, 20,000 ਦੇ ਤਾ, ਹੁਣ ਚੱਲ 2 ਮਹੀਨੇ ਮੈਨੂੰ ਸੋਚ ਨੀ ਪੈਸੇ ਦੇਣ ਦੀ, ਕਿਹੜਾ 2 ਮਹੀਨਿਆਂ ਦੇ ਹੁਣ ਇਹਦੇ ਕੋਲੇ ਚੱਲ ਪੈਸੇ ਵਗ ਗਏ।
ਚੰਗਾ ਬੇਬੇ, ਚੰਗਾ।
ਹੁਣ ਚੱਲ ਆਪਦਾ ਮੈਂ ਸਾਰਾ ਪੋਚੇ ਲਾ ਦਿਆ ਕਰੂ, ਗੋਹਾ ਸਿੱਟ ਦਿਆ ਕਰੂ, ਮਾਲ ਪਸ਼ੂ ਸਾਂਭਿਆ ਕਰੂਗੀ ਆਦੀ। ਮੈਂ ਤਾਂ ਉਹਨੇ 2 ਕਿਲੋ ਦੁੱਧ ਮੈਂ ਵਧਾ ਦੂੰ ਆਦੀ, ਤੇ ਮੈਂ ਤਾਂ ਵਧੀਆ ਸਾਂਭਿਆ ਕਰੂ। ਚੱਲ ਉਹਨੇ ਮੇਰੇ ਤਾਂ ਦੁੱਧ ਵਾਲੇ ਪੈਸੇ ਵੱਧ ਜਾਣਗੇ, ਕਹੇ ਜਾਏ ਇਹਦੇ ਦਿਨ ਦੇ ਪੈਸੇ ਪਿਆ ਕਰਨਗੇ, ਇਹਨੂੰ ਦਿਹਾੜੀ ਪਿਆ ਕਰੂ ਉਹੀ ਜੀ, ਉਹੀ ਚੱਲ ਦੁੱਧ ਵੱਧ ਦੇਣ ਲੱਗ ਜੂ। ਮੈਂ ਵਧੀਆ ਤਾਂ ਬਲਾਈ ਸਾਂਭਦੀ ਆ ਮੈਂ ਇਸ ਨੂੰ, ਤਾਂ ਦਾਣਾ ਪਤਾਣਾ ਬਲਾਈ ਸੋਹਣਾ ਪਾਉਂਦੀ ਹੈਗੀ, ਤੇ ਨਾਲ ਮੇਰੀ ਮੈਂਸ ਵਧੀਆ ਬਣ ਜੂਗੀ। ਤੇ ਚੱਲ ਹੁਣ ਕੋਈ ਨਾ ਪੈਸੇ ਪਾਇਆ ਆਉਣਦੇ। ਚੱਲ ਹੁਣ ਚੱਲ ਜਵਾਕਾਂ ਨੇ ਕਦੋਂ ਭਾਈ ਫੀਸਾਂ ਭਰਨੀਆਂ ਸੀ, ਵਿਚਾਰੀ ਦਾ ਨਾਂ ਕੱਟ ਦਿੰਦੇ ਬੱਚਿਆਂ ਦਾ, ਇੱਥੇ ਫਿਰ ਮੈਨੂੰ ਵੀ ਸਰਾਫ ਲੱਗਦਾ। ਚੱਲ ਕੋਈ ਨਾ, ਮੈਂ ਦੇਖਦੀ ਆ ਕੀ ਕਰਕੇ ਗਈ ਆ ਰਸੋਈ 'ਚ ਕੋਈ ਦਾਲ ਪਾਣੀ ਦਾ। ਐ ਤਾਂ ਕੁੰਡੀ ਲਾ ਕੇ ਗਈ ਆ, ਤਾਂ ਉਹਨੂੰ ਸਾਰੇ ਕੰਮ ਦਾ ਪਤਾ ਹੈ ਵੀ ਇਹਨਾਂ ਦੇ ਬਿੱਲੀ ਆ ਵੜਦੀ ਆ। ਐ ਤਾਂ ਬਾਹਲੀ ਸਿਆਣੀ ਆ, ਤਾਂ ਮੈਨੂੰ ਕੰਮ ਵੀ ਨਾ ਮੇਰੇ ਜਮਾ ਮਨ ਲੱਗ ਗਿਆ ਉਹਦਾ।
ਉਹ ਕੰਮ ਵਾਲੀ ਨੇ ਮੇਰੀ ਗੱਲ ਹੀ ਨਹੀਂ ਸੁਣੀ। ਬੇਬੇ ਕਹਿੰਦੀ ਸੀ ਆਪਣੇ ਰਿਹਾ ਕਰੂਗੀ ਭਾਈ, ਵਧੀਆ ਕੰਮ ਕਰਦੀ ਹੈ ਤਾਂ ਉਹ ਬੱਸ ਹੀ ਚੜ ਗਈ। ਬੇਬੇ,
ਹਾਂ ਭਾਈ।
ਉਹ ਕੰਮ ਵਾਲੀ ਕਿੱਥੇ ਆਪਣੀ?
ਉਹ ਭਾਈ ਪੈਸੇ ਪਵਾਉਣ ਗਈ ਹੈਗੀ ਤੇ 20,000 ਰੁਪਈਆ ਲੈ ਗਈ, 2 ਮਹੀਨਿਆਂ ਦੀ ਤਨਖਾਹ ਲੈ ਗਈ ਭਾਈ ਉਹ ਤਾਂ ਮੈਥੋਂ।
20,000 ਰੁਪਿਆ?
ਹਾਂ, 20,000 ਲੈ ਗਈ ਤੇ ਕਹਿੰਦੀ ਮੇਰੇ ਜਵਾਕਾਂ ਦੀਆਂ ਨਾ ਫੀਸਾਂ ਭਰਨੀਆਂ ਤੇ ਨਹੀਂ ਨਾ ਕੱਟ ਦੇਣਗੇ ਸਵੇਰੇ।
ਬੇਬੇ, ਉਹ ਤਾਂ ਕਰ ਗਈ ਫਿਰ ਜਿਹੜਾ ਨਹੀਂ ਕੰਮ ਕਰਨਾ ਸੀਗਾ, ਮਾਰ ਗਈ ਠੱਗੀ ਆਪਣੇ ਨਾਲ।
ਕੀ ਕਰ ਗਈ ਭਾਈ? ਠੱਗੀ ਮਾਰ ਗਈ?
ਉਹ ਤਾਂ ਅੱਡੇ ਤੇ ਬੈਠੀ ਸੀਗੀ, ਮੈਂ ਉਹਨੂੰ ਬੋਲ ਵੀ ਮਾਰੇ ਬਥੇਰੇ ਵੀ ਕੰਮ ਵਾਲੀ ਇੱਥੇ ਕਿਵੇਂ, ਉਹ ਤਾਂ ਬੱਸ ਚੜ ਗਈ।
ਬੱਸ ਚੜ ਗਈ ਉਹ ਤਾਂ ਆਪਣੀ ਦੁਕਾਨ ਤੇ ਗਈ ਹੈ ਭਾਈ ਪੈਸੇ ਪਵਾਉਣ, ਤੈਨੂੰ ਭੁਲੇਖਾ ਪੈ ਗਿਆ।
ਹਾਂ, ਲੈ ਗਈ ਲੁੱਟ ਕੇ 20,000 ਰੁਪਿਆ। ਓ ਬੇਬੇ, ਤੂੰ ਤਾਂ ਭੋਲੀਆਂ ਭਾਲੀਆਂ ਗੱਲਾਂ ਕਰੀ ਜਾਨੀ ਐ। ਉਹ 10,000 ਰੁਪਿਆ ਤਾਂ ਮੰਗਦੀ ਸੀ ਉਹ ਮਹੀਨੇ ਦਾ, ਉਹ ਜੇ ਮਹੀਨਾ ਪੂਰਾ ਲੱਗ ਜਾਂਦਾ ਫੇਰ ਆਪਾਂ ਦੱਸ ਦੇਣਾ ਸੀਗਾ। ਤੂੰ ਉਹਨੂੰ 20,000 ਰੁਪਿਆ ਪਹਿਲਾਂ ਹੀ ਚੱਕ ਕੇ ਫੜਾਤਾ, ਉਹ ਤਾਂ ਬੱਸ ਚੜ ਗਈ।
ਵੇ ਪੁੱਤ, ਉਹ ਤਾਂ ਵੀਰ ਵੀਰ ਕਰਨ ਲੱਗ ਗਈ, ਕਹਿੰਦੀ ਮੈਨੂੰ ਪੈਸੇ ਦੇ ਦੇ, ਆਂਹਦੀ ਮੇਰੇ ਜਵਾਕਾਂ ਦਾ ਨਾਂ ਕਰ ਦੇ। ਮੈਂ ਤਾਂ ਭਲਾ ਸੋਚਿਆ ਉਹਦਾ।
ਓ ਬੇਬੇ, ਇਹ ਠੱਗਣੀਆਂ ਤਾਂ ਬਾਹਲਾ ਕੁਛ ਕਹਿੰਦੀਆਂ ਹੁੰਦੀਆਂ ਨੇ, ਤੂੰ ਉਹਦੀਆਂ ਗੱਲਾਂ 'ਚ ਆ ਗਈ, ਕਰਤਾ ਉਹਨੇ ਤਾਂ ਕੰਮ।
ਨਾ ਫੇਰ ਮੈਂ ਮਰ ਜਾ, ਨਾ ਫੇਰ ਉਹ ਤਾਂ ਆਪਾਂ ਤੋਂ ਲੁੱਟ ਕੇ ਲੈ ਗਈ ਬੂ, ਫੇਰ ਹੁਣ ਕੀ ਬਣੂਗਾ?
ਬੇਬੇ, ਹੁਣ ਕੀ ਕਰਨਾ, ਹੁਣ ਤੂੰ ਪੱਟਾਂ 'ਚ ਹੱਥ ਮਾਰੀ ਆ, ਬਸ ਇਸੇ ਜੋਗੀ ਰਹਿ ਗਈ ਤੂੰ ਤਾਂ, ਉਹ ਤਾਂ ਲੈ ਗਈ ਲੁੱਟ ਕੇ।
ਹਾਏ ਮੈਂ ਮਰ ਜਾ,
ਹਾਂ, ਆ ਜਾ ਆ ਜਾ ਹੁਣ।
ਹਾਏ ਬੂ ਮੈਂ ਕਿੱਥੋਂ, ਆਪਾਂ ਤਾਂ ਭਿੱਜ ਗਏ ਜਮੀ ਉਹ ਤੇ।
ਉਹ ਬੇਬੇ ਨੇ ਸਾਰੇ ਕੰਮ ਕਰਨੇ ਪੈਣਗੇ, ਨਾਲੇ 20,000 ਰੁਪਿਆ ਉਹ ਤੇਰੀ ਨੂੰਹ ਨੂੰ ਕੀ ਜਵਾਬ ਦੇਵਾਂਗੇ? ਉਹ ਤਾਂ ਚੰਡੀਗੜ੍ਹ ਤੋਂ ਆਪਣੇ ਵਾਸਤੇ ਪੈਸੇ ਭੇਜਦੀ ਐ, ਤੂੰ ਚੱਕ ਕੇ ਠੱਗਣੀ ਨੂੰ ਫੜਾ ਦੇ 20,000 ਰੁਪਿਆ।
ਹਾਏ ਹਾਏ ਬੂ ਐਡੀ ਠਾਗਣੀ, ਐਡੀ ਠਾਗਣੀ। ਆਂਹਦੀ ਮੈਂ ਤਾਂ ਲੈ ਕੇ ਹੁਣ ਆ ਜਾਊਂਗੀ, ਆਂਹਦੀ ਮੈਂ ਦਾਲ ਧਰ ਗਈ, ਸਬਜ਼ੀ ਬਣਾ ਗਈ ਕਹਿੰਦੀ।
ਬੇਬੇ, ਤੂੰ ਆਪ ਹੀ ਕਹਿੰਦੀ ਸੀਗੀ ਅਖੇ ਕਿਸੇ ਤੇ ਭੇਜਣਾ ਨਹੀਂ ਚਾਹੀਦਾ, ਸਿਆਣੀ ਬਣੀ ਤੂੰ ਆਪ ਹੀ ਭੇਜ ਗਈ, ਚੱਕ ਕੇ 20,000 ਰੁਪਿਆ ਫੜਾਤਾ।
ਵੇ ਵੀਰਾ, ਮੈਂ ਤਾਂ ਗਣਾ ਨੇ ਦੱਬਲੀ ਭਾਈ, ਮੈਂ ਤਾਂ ਹੁਣ ਕੁਛ ਮਰਜ਼ੀ ਕਹੇ।
ਹਾਂ, ਆ ਜਾ, ਹੁਣ ਤਾਂ ਲੁੱਟੇ ਗਏ ਆਪਾਂ, ਉਹ ਤਾਂ ਮਾਰ ਗਈ ਠੱਗੀ ਆਪਣੇ ਨਾਲ।
ਠੱਗੀ ਮਾਰ ਗਈ ਉਹ ਤਾਂ ਬਾਹਲੀ ਵੱਡੀ, ਐਡੀ ਲਟੇਰੀ ਸੀ ਉਹ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਮਹਿਕਦੀਪ ਸੰਗਰੂਰ ਤੋਂ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ Ludhiana Calgary Canada, Balwinder Singh Chana, Veerpal Kaur Chana Ramgarhia Ratia Haryana, Amar Singh Patiala, Jasvir Kaur Raipur Makha, Satpal Sharma, Jaspreet Sharma Lehra Gaga Sangrur ਤੋਂ, ਗੁਰਮੇਲ ਕੌਰ ਹਮੀਰਗੜ੍ਹ, ਭਗਤਾ ਭਾਈ ਕਾ, ਸਿਮਰਨਪ੍ਰੀਤ ਕੌਰ ਫੱਲੇਵਾਲ ਲੁਧਿਆਣਾ, ਗੀਤਾ ਰਾਣੀ ਲੁਧਿਆਣਾ, ਪਰਮਜੀਤ ਕੌਰ ਸਹਿਮੀ ਇੰਗਲੈਂਡ, ਰੀਤ ਲੁਧਿਆਣਾ, ਗੁਰਪਿਆਰ ਸਿੰਘ, ਜਤਿੰਦਰ ਸਿੰਘ ਗਿੱਲ ਹੁਸ਼ਿਆਰਪੁਰ ਤੋਂ, ਦੀਪਕ ਬਲਜਿੰਦਰ ਕੌਰ ਲੁਧਿਆਣਾ, ਕੁਲਵੰਤ ਕੌਰ ਰੋਹਟਾ, ਸਤਪਾਲ ਸਿੰਘ ਬੰਡੂੰਗਰ, ਹੈਪੀ ਜੋਸ਼ੀ, ਮੂਰਤੀ ਸ਼ਰਮਾ ਤਲਵੰਡੀ ਸਾਬੋ ਤੋਂ, ਨਵਨੂਰ ਹਰਵਿੰਦਰ ਕੌਰ ਰਾਮਾ ਮੰਡੀ ਜਲੰਧਰ ਤੋਂ, ਸਰਜਾ ਰਾਣੀ, ਸਾਧਿਕਾ ਸ਼ਰਮਾ, ਬਲਵਿੰਦਰ ਸਿੰਘ ਗੁਰਦੇਵ ਮਾਨਸਾ, ਰਾਜੂ ਵੈਨਕੂਵਰ ਕੈਨੇਡਾ, ਕੁਲਵਿੰਦਰ ਕੌਰ ਨਾਗਰਾ, ਭੀਮ ਸਿੰਘ ਦਿਓਲ, ਪਰਮਜੀਤ ਕੌਰ ਗਿੱਲ, ਜਿੰਦਰ ਕੌਰ ਲੁਧਿਆਣਾ, ਬਿਮਲ ਕੌਰ ਜੱਸਲ, ਇਕਬਾਲ ਸਿੰਘ ਢਿੱਲੋਂ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਵੀ ਨਹੀਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।